ਪੰਚਾਇਤੀ ਜ਼ਮੀਨ ਦੀ ਬੋਲੀ ਹੋਈ ਆ, ਪੰਚਾਇਤੀ ਜ਼ਮੀਨ ਦੇ ਵਿੱਚ ਜੋ ਐਸਸੀ ਭਾਈਚਾਰੇ ਦਾ ਹੱਕ ਆ ਉਹ ਉਹਨਾਂ ਨੂੰ ਪੂਰਾ ਨਹੀਂ ਮਿਲ ਰਿਹਾ।
ਤੇ ਇਹ ਨਾ ਹੀ ਮਸਲਾ ਇਹ ਆ, ਸਾਡੇ ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਆ ਉਹ ਬਿਆਲੀ ਕਿੱਲੇ ਬੋਲਦੀ ਆ ਕਾਗਜ਼ਾਂ 'ਚ।
ਅੱਛਾ ਜੀ।
ਤੇ ਜਿਹੜੀ ਬਹਾਈ ਯੋਗ ਹੈਗੀ ਆ ਜੀ ਉਹ ਉਨੱਤੀ ਕਿੱਲੇ ਤਕਰੀਬਨ, ਕੋਈ ਸਤਾਈ ਕਹਿ ਰਿਹਾ, ਕੋਈ ਉਨੱਤੀ ਕਹਿ ਰਿਹਾ ਜੀ।
ਹੂੰ
ਉਹਦੇ ਵਿੱਚੋਂ ਮੰਨ ਲਓ ਸਾਨੂੰ ਜਿਹੜਾ ਤੀਆ ਹਿੱਸਾ ਦੇ ਰਿਹਾ ਇੱਕ ਬਟਾ ਤਿੰਨ, ਉਹ ਸਿਰਫ ਸਾਨੂੰ ਸੱਤ ਕਿੱਲੇ ਦਿੱਤੇ ਜਾ ਰਹੇ ਨੇ ਜੀ।
ਹੂੰ
ਉਹ ਭਰਾਉਂਦੇ ਨੇ ਇਹ ਪੈਸੇ ਚਾਲੀ ਵਿੱਘਿਆਂ ਦੇ ਭਰਾਉਂਦੇ ਨੇ, ਤੇ ਜਿਹੜੀ ਚੌਂਤੀ ਆ ਸਾਨੂੰ ਬਹਾਉਣ ਜੋਗੀ ਚੌਂਤੀ ਦੇ ਰਹੇ ਨੇ। ਜੇ ਮੰਨ ਲਓ ਆਪਾਂ
ਇੱਕ ਬਟਾ ਤਿੰਨ ਦੇ ਮੁਤਾਬਕ ਤੁਹਾਡੀ ਕਿੰਨੀ ਬਣਦੀ ਆ?
ਇੱਕ ਬਟਾ ਤਿੰਨ ਦੇ ਮੁਤਾਬਕ ਜਿਵੇਂ ਮੰਨ ਲਓ ਹੁਣ ਸਤਾਈ ਜਾਂ ਉਨੱਤੀ ਕਿੱਲੇ ਕੇ ਬਹਾਰੇ ਨੇ ਬਹਾਈ ਯੋਗ, ਉਹਦੇ ਵਿੱਚੋਂ ਮੰਨ ਲਓ ਫਿਰ ਵੀ ਆਪਣੇ ਨੌ ਕਿੱਲੇ ਬਣਦੇ ਨੇ। ਕੱਲ੍ਹ ਬੋਲੀ ਹੋਈ ਹੈ ਜ਼ਮੀਨ ਦੀ, ਨਾ ਤਾਂ ਬੀਡੀਓ ਸਾਹਿਬ ਆਏ ਨੇ, ਸੈਕਟਰੀ ਤੇ ਇਹਨਾਂ ਨੇ ਕੀ ਸਰਪੰਚ ਇਹਨਾਂ ਨੇ ਬੋਲੀ ਕਰਾਤੀ। ਮੈਂ ਜੇ ਮਿਹਨਤੀ ਕਰਾਉਣ ਤੇ ਆ ਕੇ ਫਿਰ ਤਾਂ ਘੱਟੋ ਘੱਟ ਪੰਦਰਾਂ ਕਿੱਲੇ ਹੋਰ ਨਿਕਲਣਗੇ। ਜਿਹੜੇ ਬੰਦਿਆਂ ਕੋਲ ਇਸ ਟਾਈਮ ਬਾਹਰ ਨੇ, ਹੁਣ ਜਿਹੜੀ ਪੁਰਾਣੀਆਂ ਗੱਲਾਂ ਨੇ ਉਹ ਤਾਂ ਉਹ ਵੀ ਉੱਠਣਗੀਆਂ ਜੀ।
ਹੂੰ
ਰਾਜਪੂਤ ਨੇ ਤੇ ਕੁਛ ਮਹਿਰੇ ਨੇ, ਸਾਡੇ ਪਰਿਵਾਰ ਲਾ ਲਓ, ਇਕੱਠੇ ਹੋ ਕੇ ਇਹਨਾਂ ਨੇ ਤਿੰਨ ਕਿੱਲੇ ਛਡਾਤੇ ਜੀ ਉਹ।
ਹੂੰ
ਤੇ ਸਾਨੂੰ ਪਰਸੋਂ ਕੱਲ੍ਹ ਪਰਸੋਂ ਪਹਿਲੀ ਜਿਹੜੀ ਬੋਲੀ ਕੈਂਸਲ ਹੋਈ ਹੈ, ਸਾਨੂੰ ਪਤਾ ਲੱਗਿਆ ਉਹ ਕਹਿੰਦੇ ਜਿਹੜੇ ਤਿੰਨ ਕਿੱਲੇ ਨੇ ਤੁਹਾਡੇ ਰਿਜ਼ਰਵ ਕੋਟੇ ਦੇ ਵਿੱਚੋਂ ਛੱਡੇ ਹੋਏ ਨੇ ਜੀ।
ਹੂੰ
ਤਕਰੀਬਨ ਛੱਡਣੀ ਤਾਂ ਇਹਨੂੰ ਸਾਰੀ ਦੇ ਵਿੱਚੋਂ ਚਾਹੀਦੀ ਆ ਇਹ, ਨਾ ਤਾਂ ਉਹਨੂੰ ਬੋਲੀ ਤੇ ਚੜਾ ਰਹੇ ਨੇ।
ਹੂੰ ਹੂੰ
ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਜੇ ਸਾਡੇ ਨਾਂ ਤੇ ਸਾਡੀ ਰਿਜ਼ਰਵ ਆ ਤਾਂ ਸਾਡੀ ਉਹਦੇ ਨਾਂ ਤੇ ਬੋਲੀ ਕਰਾਈ ਜਾਵੇ, ਸਾਨੂੰ ਦਿੱਤੇ ਜਾਣ, ਜਾਂ ਤਾਂ ਪਲਾਟ ਕੱਟ ਕੇ ਸਾਰੇ ਪਿੰਡ ਨੂੰ ਦੇ ਦੇਣ ਜੀ, ਜਿੰਨੇ ਜਿੰਨੇ ਬਣਦੀ ਆ।
ਹੂੰ ਹੂੰ
ਕੋਈ ਉਹਨਾਂ ਨੂੰ ਲਾਗੇ ਤਾਂ ਲਾਉਣ ਨਾ ਉਹਨੂੰ ਤਿੰਨ ਕਿੱਲਿਆਂ ਨੂੰ। ਅਸੀਂ ਆਪਣੇ ਹੱਕ ਪਿੱਛੇ ਨਹੀਂ ਲੜ ਸਕਦੇ, ਫਿਰ ਕੀ ਕਰਨੀ ਮੈਂਬਰੀ ਸਰਪੰਚੀ ਕੀ ਕਰਨੀਆਂ ਨੇ ਜੀ?
ਹੂੰ
ਹੈਂ ਕੀ ਕਰਾਂਗੇ ਚੌਧਰੀ ਗੇਰੇ ਨੂੰ ਆਪਾਂ ਨੂੰ ਜੀ।
ਸਾਨੂੰ ਹਜੇ ਕੱਲ੍ਹ ਇਹ ਕਨਫਰਮ ਹੋਇਆ ਵੀ ਜਿਹੜੇ ਤਿੰਨ ਵੀ ਤਿੰਨ ਕਿੱਲੇ ਪਲਾਟ ਸ- ਵਾਸਤੇ ਛੱਡੇ ਵੇ ਨੇ, ਉਹ ਐਸੀਆਂ ਦੇ ਵਿੱਚੋਂ ਛੱਡੇ ਵੇ ਨੇ।
ਹੂੰ
ਹੁਣ ਅਸੀਂ ਵੀਡੀਓ ਸਾਹਿਬ ਨੂੰ ਕਿਹਾ ਵੀ ਸਾਨੂੰ ਇਹ ਵੀ ਦੱਸ ਦਿਓ ਕਿਹੜੇ ਪਲਾਟ ਕੱਟੇ ਨੇ। ਉਹ ਕਹਿੰਦਾ ਦਸ ਕੁ ਪਲਾਟ ਕੱਟੇ ਨੇ ਇਹਨਾਂ ਨੇ, ਉਹ ਵੀ ਅਜ਼ਾਰਬਰੇਸ਼ਨ ਦੇ ਨੇ, ਦੂਏ ਨਹੀਂ ਹੈਗੇ ਜੀ, ਐਸਾ ਕੈਟੀਗਰੀ ਦੇ ਨੇ ਉਹ, ਦੂਏ ਬੰਦਿਆਂ ਦੇ ਕਿਸੇ ਦੇ ਨਹੀਂ ਹੈਗੇ।
ਅੱਛਾ। ਹਾਂ।
ਮੰਨ ਲਓ ਹੁਣ ਜਿਹੜੇ ਸਾਡੇ ਐਸਸੀ ਕੈਟਾਗਰੀ ਦੇ ਨੇ ਉਹ ਪੰਜ ਘਰ ਨੇ ਜੀ, ਮੰਨ
ਹੂੰ
ਪੰਜ ਘਰ ਨੇ।
ਲਓ ਛੇ ਉਹ ਲਾ ਲਓ, ਫਿਰ ਦਸ ਕਿਹੜੇ ਹੋ ਗਏ ਜੀ?
ਹੂੰ ਅੱਛਾ।
ਜਾਂ ਤਾਂ ਫਿਰ ਜਾਲੀ ਸਰਟੀਫਿਕੇਟ ਬਣਾਏ ਵੇ ਹੋਣਗੇ।
ਹੁਣ ਬਾਹ ਤਾਂ ਇਹ ਸੱਤ ਕਿੱਲੇ ਰਹੇ ਨੇ ਜੀ, ਪੈਸੇ ਅੱਠ ਅੱਠ ਕਿੱਲੇ ਦੇ ਭਰਾ ਰਹੇ ਨੇ ਜੀ।
ਗੱਲ ਤਾਂ ਜੀ ਪੰਚਾਇਤ ਰੌਲਾ ਪਵਾ ਰਹੀ ਹੈ, ਗੱਲ ਕੋਈ ਨਹੀਂ ਹੈਗਾ ਇਹਦੇ ਵਿੱਚ।
ਹੂੰ ਹੂੰ
ਇਹਨੇ ਸਤਾਈ ਕਿੱਲੇ ਜ਼ਮੀਨ ਠੇਕੇ ਤੇ ਉੱਠਦੀ ਹੈ, ਨੌ ਕਿੱਲੇ ਇਹਨਾਂ ਦੇ ਬਣਦੇ ਨੇ।
ਹੂੰ
ਕਾਨੂੰਨ ਦਾ ਜੇ ਕਿੱਲੇ ਨੌ ਕਿੱਲੇ ਬਣਦੇ ਇਹਨਾਂ ਨੂੰ ਦਿੱਤੇ ਜਾਣ ਬਸ।
ਬੋਲੀ ਤੋਂ ਪਹਿਲਾਂ ਮੇਰੇ ਕੋਲ ਕੋਈ ਕਿਸੇ ਨੇ ਮੁੱਦਾ ਨਹੀਂ ਚੱਕਿਆ, ਕੋਈ ਨਹੀਂ ਆਇਆ ਜੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਜੀ ਵੀ ਸ਼ਾਮਲਾਟ ਕਿੰਨੀ ਹੈ। ਇਹ ਕਹਿੰਦੇ ਇਹਨਾਂ ਦੇ ਨਾਂ ਰਿਕਾਰਡ ਦੇ ਵਿੱਚ ਸਰ ਚਾਲੀ ਵਿੱਘੇ ਬੋਲਦੀ ਹੈ, ਇਹ ਕਹਿੰਦੇ ਅਸੀਂ ਪੈਂਤੀ ਵਾਹੁਣੇ ਆ।
ਜੀ।
ਹੁਣ ਦੱਸੋ ਮੈਂ ਕੀ ਤੋਂ ਲੈ ਕੇ ਦਵਾਂ? ਜੇ ਕਿਸੇ ਪਾਸੋਂ ਨਿਕਲੂਗੀ, ਮਿਣਤੀ ਹੋਊਗੀ ਤਾਂ ਹੀ ਹੋਊਗਾ ਜੀ ਸਿਸਟਮ। ਹੁਣ ਸ਼ਾਮਲਾਟ ਤਾਂ ਸਰ ਅਸੀਂ ਸਾਰੀ ਜਿਹੜੀ ਬੋਲੀ ਹੁੰਦੀ ਆ ਤੀਹ ਬੱਤੀ ਕਿੱਲਿਆਂ ਦੀ ਹੁੰਦੀ ਆ, ਕਿੱਲੇ ਸਾਡੇ ਬਿਆਲੀ ਨੇ, ਠੀਕ ਹੈ ਜੀ।
ਹਾਂਜੀ ਹਾਂਜੀ।
ਫਿਰ ਇਹਨਾਂ ਨੂੰ ਉਹ ਕਿੱਥੋਂ ਤਾਂ ਪੂਰੀ ਹੋਊਗੀ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਦਿਹਾਤੀ ਦਾ ਪਿੰਡ ਆ ਪੇਦਨੀ। ਪੇਦਨੀ ਵਿੱਚ ਪਹੁੰਚੇ, ਵੀਰਾਂ ਵੱਲੋਂ ਬੁਲਾਇਆ ਗਿਆ, ਦੱਸਿਆ ਗਿਆ ਕਿ ਪੰਚਾਇਤੀ ਜ਼ਮੀਨ ਦੀ ਬੋਲੀ ਹੋਈ ਆ, ਪੰਚਾਇਤੀ ਜ਼ਮੀਨ ਦੇ ਵਿੱਚ ਜੋ ਐਸਸੀ ਭਾਈਚਾਰੇ ਦਾ ਹੱਕ ਆ ਉਹ ਉਹਨਾਂ ਨੂੰ ਪੂਰਾ ਨਹੀਂ ਮਿਲ ਰਿਹਾ, ਜੋ ਉਹਨਾਂ ਦੀ ਜ਼ਮੀਨ ਬਣਦੀ ਆ ਉਹ ਨਹੀਂ ਮਿਲ ਰਹੀ। ਸੋ ਕੀ ਆ ਮਸਲਾ, ਕਿੱਦਾਂ ਨਹੀਂ ਮਿਲ ਰਹੀ, ਕੀ ਆ ਗੱਲਬਾਤ, ਸਮਝਣ ਦੀ ਕੋਸ਼ਿਸ਼ ਕਰਦੇ ਆ। ਇੱਥੇ ਆ ਜਾਓ ਜੀ। ਕੀ ਨਾਮ ਹੈ ਜੀ?
ਰੂਬੀ। ਸਤਿ ਸ਼੍ਰੀ ਅਕਾਲ ਜੀ, ਮੈਂ ਮੌਜੂਦਾ ਪੰਚ ਆ ਜੀ ਪਿੰਡ ਦਾ।
ਹੂੰ।
ਤੇ ਇਹ ਨਾ ਜੀ ਮਸਲਾ ਇਹ ਆ, ਸਾਡੇ ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਆ ਉਹ ਬਿਆਲੀ ਕਿੱਲੇ ਬੋਲਦੀ ਆ ਕਾਗਜ਼ਾਂ 'ਚ।
ਅੱਛਾ ਜੀ।
ਤੇ ਜਿਹੜੀ ਬਹਾਈ ਯੋਗ ਹੈਗੀ ਆ ਜੀ ਉਹ ਉਨੱਤੀ ਕਿੱਲੇ ਤਕਰੀਬਨ, ਕੋਈ ਸਤਾਈ ਕਹਿ ਰਿਹਾ, ਕੋਈ ਉਨੱਤੀ ਕਹਿ ਰਿਹਾ ਜੀ।
ਹੂੰ
ਉਹਦੇ ਵਿੱਚੋਂ ਮੰਨ ਲਓ ਸਾਨੂੰ ਜਿਹੜਾ ਤੀਆ ਹਿੱਸਾ ਦੇ ਰਿਹਾ ਇੱਕ ਬਟਾ ਤਿੰਨ, ਉਹ ਸਿਰਫ ਸਾਨੂੰ ਸੱਤ ਕਿੱਲੇ ਦਿੱਤੇ ਜਾ ਰਹੇ ਨੇ ਜੀ।
ਹੂੰ ਉਹਦੇ ਚੋਂ ਸੱਤ ਕਿੱਲੇ ਹੀ ਮਿਲ ਰਹੇ ਨੇ ਤੁਹਾਨੂੰ?
ਸਿਰਫ ਜਿਹੜਾ ਸਾਡਾ ਤੀਆ ਹਿੱਸਾ ਸਿਰਫ ਸੱਤ ਕਿੱਲੇ ਹੀ, ਕਾਗਜ਼ਾਂ ਦੇ ਵਿੱਚ ਉਹ ਤਕਰੀਬਨ ਅੱਠ ਕਿੱਲੇ ਸ਼ੋਅ ਕਰਦੇ ਨੇ।
ਹੂੰ।
ਤੇ ਜਿਹੜਾ ਸਾਡਾ ਚੌਂਤੀ ਵਿੱਘੇ ਬਣਦੇ ਨੇ, ਚਾਲੀ ਵਿੱਘੇ ਸਾਨੂੰ ਕਹਿ ਰਹੇ ਨੇ ਵੀ ਤੁਹਾਨੂੰ ਚਾਲੀ ਵਿੱਘੇ ਦੀ ਦਿੱਤੀ ਹੈ, ਵੀ ਉਹਦੀ ਸਾਡੀ ਜਿਹੜੀ ਭਰਾਉਂਦੇ ਨੇ ਇਹ ਪੈਸੇ ਚਾਲੀ ਵਿੱਘਿਆਂ ਦੇ ਭਰਾਉਂਦੇ ਨੇ, ਤੇ ਜਿਹੜੀ ਚੌਂਤੀ ਆ ਸਾਨੂੰ ਬਹਾਉਣ ਜੋਗੀ ਚੌਂਤੀ ਦੇ ਰਹੇ ਨੇ। ਤੇ ਮਸਲਾ ਹੁਣ ਐਂ ਆ ਜੀ, ਅਸੀਂ ਨੇ ਸਰਪੰਚ ਨੂੰ ਵੀ ਕਿਹਾ ਸੀ, ਬੀਡੀਓ ਸਾਹਿਬ ਦੇ ਡੀਡੀਪੀ ਦੇ ਅਸੀਂ ਪੇਸ਼ ਹੋਏ ਤੇ ਐਪਲੀਕੇਸ਼ਨ ਦਿੱਤੀ ਤੀ।
ਹੂੰ
ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜਿਹੜਾ ਸਾਡਾ ਸਾਡਾ ਹੱਕ ਆ ਬਹਾਈ ਯੋਗ ਜ਼ਮੀਨ ਆ, ਸਾਨੂੰ ਉਹਦੇ ਵਿੱਚੋਂ ਇੱਕ ਬਟਾ ਤਿੰਨ ਦਿੱਤਾ ਜਾਵੇ।
ਹੂੰ ਇੱਕ ਬਟਾ ਤਿੰਨ ਦੇ ਮੁਤਾਬਕ ਤੁਹਾਡੀ ਕਿੰਨੀ ਬਣਦੀ ਆ?
ਜੇ ਮੰਨ ਲਓ ਆਪਾਂ ਇੱਕ ਬਟਾ ਤਿੰਨ ਦੇ ਮੁਤਾਬਕ ਜਿਵੇਂ ਮੰਨ ਲਓ ਹੁਣ ਸਤਾਈ ਜਾਂ ਉਨੱਤੀ ਕਿੱਲੇ ਕੇ ਬਹਾਰੇ ਨੇ ਬਹਾਈ ਯੋਗ, ਉਹਦੇ ਵਿੱਚੋਂ ਮੰਨ ਲਓ ਫਿਰ ਵੀ ਆਪਣੇ ਨੌ ਕਿੱਲੇ ਬਣਦੇ ਨੇ ਜੀ।
ਹੂੰ ਹੁਣ ਤੁਹਾਡੇ ਕੋਲ ਕਿੰਨੀ ਆ?
ਹੁਣ ਸਾਡੇ ਕੋਲੇ ਸੱਤ ਗਈ ਹਾਂ ਜਿਹੜੀ ਬਹਾਰੇ ਅੱਜ ਦੇ ਟਾਈਮ 'ਚ।
ਅੱਛਾ।
ਤੇ ਮਤਲਬ ਅਸੀਂ ਉਹਨਾਂ ਨੂੰ ਕਿਹਾ ਵੀ ਦੋ ਕਿੱਲੇ ਜਿਹੜੇ ਸਾਡੇ ਬਣਦੇ ਨੇ ਸਾਨੂੰ ਉਹੀ ਦਿੱਤੇ ਜਾਣ। ਉਹ ਕਹਿੰਦੇ ਵੀ ਤੁਸੀਂ ਐਪਲੀਕੇਸ਼ਨ ਦੇ ਦਿਓ ਵੀ ਅਸੀਂ ਅਸੀਂ ਛੱਡ ਦਾਂਗੇ ਦੋ ਕਿੱਲੇ, ਸਰਪੰਚ ਕਹਿੰਦੇ ਜੀ। ਤੇ ਅਸੀਂ ਐਪਲੀਕੇਸ਼ਨ ਦੇਤੀ ਡੀਡੀਪੀਓ ਸਾਹਿਬ ਦੇ ਜੀ। ਉਹ ਤੋਂ ਬਾਅਦ 'ਚ ਉਹਨਾਂ ਨੇ ਕੀ ਮਾਰਕ ਕਰਤੀ ਬੀਡੀਓ ਸਾਹਿਬ ਨੂੰ ਜੀ। ਅਸੀਂ ਵੀ ਉਹਨਾਂ ਨੇ ਡੀਡੀਪੀਓ ਸਾਹਿਬ ਨੇ ਕਿਹਾ ਵੀ ਬੀਡੀਓ ਸਾਹਿਬ ਨੂੰ ਵੀ ਤੁਸੀਂ, ਮੈਂ ਤੁਹਾਡੇ ਕੋਲੇ ਬੰਦੇ ਭੇਜ ਰਿਹਾ, ਇਹਨਾਂ ਨਾਲ ਗੱਲਬਾਤ ਕਰੋ। ਉਹ ਪਹਿਲੇ ਦਿਨ ਅਸੀਂ ਗਏ, ਸਾਨੂੰ ਉਹਨਾਂ ਉਹਨਾਂ ਮਿਲੇ ਨਹੀਂ ਹੈਗੇ ਜੀ। ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਐਪਲੀਕੇਸ਼ਨ, ਅਸੀਂ ਫਿਰ ਕੱਲ੍ਹ ਬੋਲੀ ਹੋਈ ਹੈ ਜ਼ਮੀਨ ਦੀ, ਨਾ ਤਾਂ ਬੀਡੀਓ ਸਾਹਿਬ ਆਏ ਨੇ, ਸੈਕਟਰੀ ਤੇ ਇਹਨਾਂ ਨੇ ਕੀ ਸਰਪੰਚ ਇਹਨਾਂ ਨੇ ਬੋਲੀ ਕਰਾਤੀ ਜੀ।
ਉੱਥੇ ਤੁਸੀਂ ਮੁੱਦਾ ਨਹੀਂ ਚੁੱਕਿਆ ਕਿ ਜੀ ਸਾਡਾ ਬਣਦਾ ਹੱਕ ਸਾਨੂੰ ਦਿੱਤਾ ਜਾਵੇ, ਜਿਹੜੀ ਸਾਡੀ ਬਣਦੀ ਜ਼ਮੀਨ ਆ ਉਹ ਸਾਨੂੰ ਮਿਲੇ, ਐਸੀ ਕੈਟਾਗਰੀ ਚ ਜੋ ਆਉਂਦੀ ਹੈ?
ਅਸੀਂ ਅਸੀਂ ਇਹ ਮੁੱਦਾ ਕੱਲ੍ਹ ਮੈਂ ਬੋਲਿਆ ਸੀ ਜੀ, ਮੈਂ ਬੋਲਿਆ ਸੀ, ਮੇਰੇ ਨਾਲ ਦੇ ਜਿਹੜੇ ਸਾਡੇ ਜਿਨ੍ਹਾਂ ਦੇ ਪਲਾਟ ਕੱਟਦੇ ਨੌ ਤੇ ਮੇਰੇ ਡੈਡੀ ਦੇ, ਅਸੀਂ ਸਾਰੇ ਉੱਥੇ ਹੈਗੇ ਤੇ ਜੀ, ਮੈਂਬਰ ਵੀ ਬੈਠੇ ਤੇ ਮੈਂਬਰ ਕੋਈ ਨਹੀਂ ਬੋਲਿਆ ਹੈਗਾ, ਮੈਂ ਬੋਲਿਆ ਦੀ ਮੈਂਬਰ ਦੇ ਤੌਰ ਤੇ ਜੀ।
ਹੂੰ
ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਜਿਹੜਾ ਸਾਡਾ ਅਸੀਂ ਐਪਲੀਕੇਸ਼ਨ ਦੇ ਆਏ ਹੁਣ, ਵੀ ਤੁਸੀਂ ਵੀਡੀਓ ਸਾਹਿਬ ਕਿਉਂ ਨਹੀਂ ਆਏ ਹੈਗੇ? ਇਹਨਾਂ ਨੇ ਕੋਈ ਗੱਲ ਨਹੀਂ ਕਰੀ, ਚੁੱਪ ਚਪੀਤੇ ਰਹੇ ਜੀ। ਅਸੀਂ ਨੇ ਕਿਹਾ ਸੈਕਟਰੀ ਨੂੰ ਕਿਹਾ ਵੀ ਤੂੰ ਵੀਡੀਓ ਨੂੰ ਵੀਡੀਓ ਸਾਹਿਬ ਨੂੰ ਫੋਨ ਲਾ ਵੀ ਸਾਨੂੰ ਪੁੱਛ ਕੇ ਦੱਸ, ਸਾਡੀ ਐਪਲੀਕੇਸ਼ਨ ਦਾ ਕੋਈ ਜਵਾਬ ਤਾਂ ਦੇਣ। ਉਹਨਾਂ ਨੇ ਕਹਿ ਕੂ ਕੇ ਤਿੰਨ ਚਾਰ ਵਾਰ ਅਸੀਂ ਜ਼ੋਰ ਪਾਇਆ, ਉਹਨਾਂ ਨੇ ਫੋਨ ਕਰਿਆ।
ਹੂੰ
ਇਹਨਾਂ ਨੇ ਉੱਥੋਂ ਮੁੱਦਾ ਰਾਤੋਂ ਰਾਤ ਪਤਾ ਨਹੀਂ ਕੀ ਕਰਿਆ, ਕਿਹਨੇ ਕੀ ਬਦਲਿਆ ਜੀ, ਰਾਤੋਂ ਰਾਤ ਕਹਿੰਦੇ ਤੁਹਾਡੇ ਕੋਲੇ ਤਾਂ ਚਾਲੀ ਵਿੱਘੇ ਤੁਹਾਨੂੰ ਦਿੱਤੀ ਹੋਈ ਆ ਜੀ।
ਅੱਛਾ।
ਇਹਨਾਂ ਨੇ ਗੱਲੇ ਰਫਾ ਦਫਾ ਕਰਤੀ, ਕਹਿੰਦੇ ਇਹਨਾਂ ਨੂੰ ਤਾਂ ਦਿੱਤੀ ਹੋਈ ਆਲਰੇਡੀ।
ਹੂੰ
ਤੇ ਕਾਗਜ਼ਾਂ ਦੇ ਵਿੱਚ ਹੁਣ ਕੁਛ ਸ਼ੋਅ ਕਰ ਰਿਹਾ ਹੈਗਾ, ਜਿਹੜੀ ਰੈਗੂਲਰ ਚੱਲ ਰਹੀ ਆ ਉਹ ਕੁਛ ਹੋਰ ਸ਼ੋਅ ਕਰ ਰਿਹਾ।
ਮਿਣਤੀ ਕਰਾ ਲਓ ਤੁਸੀਂ ਪੰਚਾਇਤ ਮੈਂਬਰੋਂ, ਸਰਪੰਚ ਨੂੰ ਕਹਿ ਕੇ ਮਿਣਤੀ ਕਰਾ ਕੇ ਉਹਨਾਂ ਨੂੰ ਦਿਖਾ ਦਿਓ ਬਈ ਜੀ ਦੇਖੋ ਚਾਲੀ ਵਿੱਘੇ ਆ ਜਾਂ ਕਿੰਨੀ ਆ ਇਹ ਤੁਸੀਂ।
ਮੈਂ ਜੇ ਮਿੰਤੀ ਕਰਾਉਣ ਤੇ ਆ ਕੇ ਫਿਰ ਤਾਂ ਘੱਟੋ ਘੱਟ ਪੰਦਰਾਂ ਕਿੱਲੇ ਹੋਰ ਨਿਕਲਣਗੇ ਜਿਹੜੇ ਬੰਦਿਆਂ ਕੋਲੇ ਇਸ ਟਾਈਮ ਬਾਹਰ ਨੇ।
ਹੂੰ
ਹੁਣ ਜਿਹੜੀ ਪੁਰਾਣੀਆਂ ਗੱਲਾਂ ਨੇ ਉਹ ਤਾਂ ਉਹ ਵੀ ਉੱਠਣਗੀਆਂ ਜੀ। ਫਿਰ ਇਹਦੇ ਨਾਲ ਤਾਂ ਸਾਡੇ ਨਾਲ ਆਲੇ ਦੁਆਲਾ ਜਿਹੜੇ ਜ਼ਿਮੀਂਦਾਰ ਨੇ, ਭਾਈਚਾਰਾ ਗਰੀਬ ਨੇ, ਉਹ ਸਾਡੇ ਨਾਲ ਬੁਰੇ ਪੈ ਰਹੇ ਨੇ।
ਹੂੰ ਹੂੰ
ਅਸੀਂ ਤਾਂ ਚਾਹੁੰਦੇ ਜਿਹੜਾ ਸਾਡਾ ਬਣਦਾ ਹੱਕ ਆ ਸਾਨੂੰ ਉਹ ਮਿਲੇ ਜੀ।
ਤੇ ਅਸੀਂ ਕਿਸੇ ਨਾਲ ਬੁਰੇ ਨਹੀਂ ਪੈਣਾ, ਅਸੀਂ ਕਿਸੇ ਦਾ ਐ ਨਹੀਂ ਕਹਿੰਦੇ ਕੋਈ ਲੜਾਈ ਝਗੜੇ ਵਾਲਾ ਉਹ ਕਰਨੀ, ਹਾਂ, ਸਿਰਫ ਅਸੀਂ ਆਪਣਾ ਹੱਕ ਮੰਨਦੇ ਹਾਂ ਜੀ।
ਤੁਸੀਂ ਆਪਣਾ ਹੱਕ ਮੰਗ ਰਹੇ ਹੋ। ਬਾਈ ਜੀ, ਤੁਸੀਂ ਹੱਕ ਮੰਗ ਰਹੇ ਹੋ, ਵਿੱਚ ਬਹੁਤ ਇਹ ਵੀ ਗੱਲਾਂ ਕਈ ਪਿੰਡਾਂ ਸਾਹਮਣੇ ਆਉਂਦੀਆਂ ਨੇ ਬਈ ਜਿਹੜੀ ਐਸੀ ਭਾਈਚਾਰੇ ਦੀ ਜ਼ਮੀਨ ਆ ਉਹਦੇ ਚੋਂ ਪਲਾਟ ਕੱਟੇ ਗਏ, ਉਹ ਘਟ ਜਾਂਦੀ ਆ, ਉਹ ਰਕਬਾ ਘਟ ਜਾਂਦਾ ਹੁੰਦਾ ਏ, ਉਹ ਫਿਰ ਐਸੀ ਭਾਈਚਾਰੇ ਦੀ ਜ਼ਮੀਨ ਚੋਂ ਹੀ ਕੱਟੇ ਜਾਂਦੇ ਨੇ।
ਇਹਨਾਂ ਨੇ ਇੱਕ ਤਕਰੀ ਇੱਕ ਪੰਚਾਇਤ ਨੇ, ਪਿਛਲੀ ਪੰਚਾਇਤ ਦੇ ਟੇਕ ਸਿੰਘ ਦੀ ਸਰਪੰਚ ਉਦੋਂ ਉਦੋਂ ਦੇ ਸਰਕਾਰ ਨੇ ਜਾਣੀ ਕਿ ਇਹਨਾਂ ਨੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ, ਆਪਣੇ ਰਾਜਪੂਤ ਨੇ ਤੇ ਕੁਛ ਮਹਿਰੇ ਨੇ, ਸਾਡੇ ਪਰਿਵਾਰ ਲਾ ਲਓ, ਇਕੱਠੇ ਹੋ ਕੇ ਇਹਨਾਂ ਨੇ ਤਿੰਨ ਕਿੱਲੇ ਛਡਾਤੇ ਜੀ ਉਹ।
ਹੂੰ
ਤੇ ਸਾਨੂੰ ਪਰਸੋਂ ਕੱਲ ਪਰਸੋਂ ਪਹਿਲੀ ਜਿਹੜੀ ਬੋਲੀ ਕੈਂਸਲ ਹੋਈ ਹੈ, ਸਾਨੂੰ ਪਤਾ ਲੱਗਿਆ ਉਹ ਕਹਿੰਦੇ ਜਿਹੜੇ ਤਿੰਨ ਕਿੱਲੇ ਨੇ ਤੁਹਾਡੇ ਰਿਜ਼ਰਵ ਕੋਟੇ ਦੇ ਵਿੱਚੋਂ ਛੱਡੇ ਹੋਏ ਨੇ ਜੀ।
ਹੂੰ
ਮ- ਤਕਰੀਬਨ ਛੱਡਣੀ ਤਾਂ ਇਹਨਾਂ ਨੂੰ ਸਾਰੀ ਦੇ ਵਿੱਚੋਂ ਚਾਹੀਦੀ ਆ ਇਹ।
ਹੂੰ
ਸਾਡੇ ਕੋਟੇ 'ਚੋਂ ਜੇ ਮੰਨ ਲਓ ਸਾਡੇ ਕੋਟੇ ਦੇ ਵਿੱਚੋਂ ਇਹਨਾਂ ਨੇ ਤਿੰਨ ਕਿੱਲੇ ਛੱਡੇ ਨੇ, ਫਿਰ ਸਾਨੂੰ ਕਦੇ ਬਾਹਰ ਨੂੰ ਤਾਂ ਦਿੱਤੇ ਨਹੀਂ ਹੈਗੇ ਤਿੰਨ ਕਿੱਲੇ ਉਹ, ਫਿਰ ਅੱਜ ਸਾਡੇ ਕੋਟੇ ਦੇ ਵਿੱਚੋਂ ਆ ਗਈ ਉਹ। ਅਸੀਂ ਕਿਹਾ ਉਹ ਪਲਾਟ ਪਲਾਟ ਕੁਛ ਨਹੀਂ ਕੱਟੇ ਹੈਗੇ ਜੀ, ਪੰਜ ਸਾਲ ਹੋ ਗਏ ਉਹ ਬੰਜਰ ਹੋ ਰਹੀ ਹੈ ਜੀ, ਨਾ ਤਾਂ ਉਹਨੂੰ ਬੋਲੀ ਤੇ ਚੜਾ ਰਹੇ ਨੇ।
ਉਹ ਉਹ ਪਲਾਟ ਕੱਟਣ ਲਈ ਛੱਡੇ ਨੇ ਜਾਂ ਕੱਟੇ ਵੀ ਨੇ? ਹੂੰ
ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਜੇ ਸਾਡੇ ਨਾਂ ਤੇ ਸਾਡੀ ਰਿਜ਼ਰਵ ਆ ਤਾਂ ਸਾਡੀ ਉਹਦੇ ਨਾਂ ਤੇ ਬੋਲੀ ਕਰਾਈ ਜਾਵੇ, ਸਾਨੂੰ ਦਿੱਤੇ ਜਾਣ।
ਹੂੰ
ਜੇ ਵੀਡੀਓ ਸਾਹਿਬ ਨੇ ਕੱਲ ਸੈਕਟਰੀ ਸਾਹਿਬ ਨੂੰ ਫੋਨ ਕਰਿਆ ਵੀ ਉਹਦੀ ਬੋਲੀ ਕਰਾਓ, ਵੀ ਜ- ਇਹਨਾਂ ਦੇ ਲਿਖਤੀ ਰੂਪ ਚ ਛੇ ਮਹੀਨੇ ਸਾਲ ਵਾਸਤੇ ਕਰਾਓ, ਜਦੋਂ ਪਲਾਟ ਕੱਟੇ ਜਾਣਗੇ ਅਸੀਂ ਛੱਡਾਂਗੇ ਜੀ ਉਹਨਾਂ ਨੂੰ।
ਹੂੰ ਹੂੰ
ਜਦੋਂ ਮੰਨ ਲਓ ਕੋਈ ਵੀ ਆਪਾਂ ਪਲਾਟ ਕੱਟਾਂਗੇ, ਕੱਟਣਾ ਹੋਣਗੇ ਪੰਜ ਕੱਟਣ ਦਸ ਕੱਟਣ, ਅਸੀਂ ਉਹਨਾਂ ਨੂੰ ਛੱਡ ਦਾਂਗੇ ਪਲਾਟਾਂ ਨੂੰ ਜਿੰਨੀ ਕੀ ਲੋੜ ਆ।
ਹੂੰ ਹੂੰ
ਪਲਾਟ ਤਾਂ ਘੱਟੋ ਘੱਟ ਇੱਕ ਕਿੱਲੇ ਦੇ ਵਿੱਚ ਛੱਡੇ ਜਾਣਗੇ ਜੀ, ਦੋ ਤਿੰਨ ਕਿੱਲਿਆਂ ਦੇ ਤਾਂ ਪਲਾਟ ਵੀ ਨਹੀਂ ਬਣਦੇ, ਕਿਉਂਕਿ ਜਿਹੜੇ ਨਾਲੇ ਜਿਹੜੀ ਤਿੰਨ ਕਿੱਲੇ ਛੱਡੇ ਹੋਏ ਨੇ ਰਿਜ਼ਰਵ ਦੇ, ਉਹ 'ਚ ਸਿਰਫ ਐਸਸੀ ਕੈਟਾਗਰੀ ਦੇ ਪਲਾਟ ਕੱਟੇ ਜਾਣਗੇ, ਜਰਨਲ ਦਾ ਕੱਟ ਨਹੀਂ ਸਕਦੇ ਹੈਗੇ ਉਹ ਜਰਨਲ।
ਹੂੰ ਹੂੰ ਹੂੰ। ਬਾਈ ਜੀ, ਪੰਚਾਇਤ ਕਿਉਂ ਕਰੂ ਏਦਾਂ? ਪੰਚਾਇਤ ਨੂੰ ਆਮਦਨ ਆਉਣੀ ਆ, ਉੱਥੋਂ ਪੈਸਾ ਆਉਣਾ ਹੈ, ਪੰਚਾਇਤ ਏਦਾਂ ਦਾ ਕੰਮ ਕਿਉਂ ਕਰੂ?
ਇਹ ਪਤਾ ਕੀ ਗੱਲ ਆ ਜੀ, ਸਰਕਾਰਾਂ ਨੂੰ ਆਏ ਆ ਵੀ ਅਸੀਂ ਆਪਣੇ ਨੰਬਰ ਬਣਾਈਏ।
ਹੂੰ
ਕਾ- ਹੁਣ ਕਾਂਗਰਸ ਟਾਈਮ ਤੇ ਉਹਨਾਂ ਨੇ ਆਪਣਾ ਹੁਣ ਆਮ ਆਦਮੀ ਪਾਰਟੀ ਇਹਨਾਂ ਨੂੰ ਆ ਵੀ ਅਸੀਂ ਆਪਣੇ ਨੰਬਰ ਬਣਾਈਏ, ਜਾਂ ਤਾਂ ਪਲਾਟ ਕੱਟ ਕੇ ਸਾਰੇ ਪਿੰਡ ਨੂੰ ਦੇ ਦੇਣ ਜੀ, ਜਿੰਨੇ ਜਿੰਨੇ ਬਣਦੀ ਆ, ਕੋਈ ਉਹਨਾਂ ਨੂੰ ਲਾ- ਲਾਗੇ ਤਾਂ ਲਾਉਣ ਨਾ ਉਹਨੂੰ ਤਿੰਨ ਕਿੱਲਿਆਂ ਨੂੰ।
ਹੂੰ ਹੂੰ
ਹੁਣ ਸਾ- ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਸਾਡਾ ਹੱਕ ਆ ਸਾਨੂੰ ਦਿੱਤਾ ਜਾਵੇ ਜੀ ਉਹ। ਅਸੀਂ ਅ, ਅਸੀਂ ਜਿੱਥੇ ਤੱਕ ਸਾਡੀ ਬਾਹ ਲੱਗੂ ਅਸੀਂ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ ਚਾਹੁੰਦੇ ਆ ਵੀ ਇਹ ਤੇ ਗੌਰ ਕੀਤਾ ਜਾਵੇ।
ਹੂੰ
ਜਿਹੜੀ ਪੇਦਨੀ ਪਿੰਡ ਦੀ ਗ੍ਰਾਮ ਅ, ਪੰਚਾਇਤੀ ਜ਼ਮੀਨ ਆ, ਇਹ ਬਹੁਤ ਜ਼ਿਆਦਾ ਤਕਰੀਬਨ ਮੈਂ ਕਹਿੰਦਾ ਅੱਧੀ ਤਾਂ ਵੱਟਾਂ ਦੇ ਵਿੱਚ ਰੁਲ ਰਹੀ ਹੈ ਜੀ ਇਹ। ਵੀ ਸਾਡਾ ਜਿਹੜਾ ਗਰੀਬ ਐਸਾ ਭਾਈਚਾਰਾ ਦਾ ਜਿਹੜਾ ਸਾਡਾ ਬਣਦਾ ਹੱਕ ਆ ਸਾਨੂੰ ਦਿੱਤਾ ਜਾਵੇ। ਅਸੀਂ ਪੂਰੀ ਜ਼ੋਰ ਬਾਹ ਲਾਵਾਂਗੇ, ਜਿੱਥੇ ਤੱਕ ਸਾਡੀ ਬਾਹ ਲੱਗੂ ਅਸੀਂ ਲੜਾਂਗੇ ਜੀ ਤੇ ਲੜਦੇ ਰਹਾਂਗੇ, ਜਿੱਥੇ ਸਾਡੀ ਜਿੱਥੇ ਹੱਥ ਹੋਊਗਾ ਅਸੀਂ ਉੱਥੇ ਤੱਕ ਜਾਵਾਂਗੇ। ਤਕਰੀਬਨ ਅਸੀਂ ਤਾਂ ਜਿਹੜੇ ਸਾਡੇ ਅਸੀਂ ਸਾਡੇ ਸਰਪੰਚ ਮੈਂ ਜਿਹਨਾਂ ਨਾਲ ਅਸੀਂ ਖੜੇ ਤੇ ਸਾਡੇ ਬੰਦੇ ਨੇ ਤੇ ਸਾਡੇ ਸਾਰੇ ਸਾਡੇ ਨਾਲ ਨੇ ਜੀ, ਅਸੀਂ ਰਲ ਮਿਲ ਕੇ ਇਹ ਸੰਘਰਸ਼ ਜ਼ਰੂਰ ਲੜਾਂਗੇ ਜੀ।
ਹੂੰ। ਬਾਈ ਜੀ, ਜੇ ਦੇਖਿਆ ਜਾਵੇ ਪਿਛਲੀ ਵਾਰ ਪੰਜਾਬ ਸਰਕਾਰ ਨੇ ਹਦਾਇਤਾਂ ਕੀਤੀਆਂ ਸੀ ਕਿ ਪੰਚਾਇਤੀ ਜ਼ਮੀਨਾਂ ਨੇ ਜਿਹੜੀਆਂ ਉਹਨਾਂ ਦੀ ਮਿਣਤੀ ਕਰਾ ਲਓ, ਉਹਨਾਂ ਤੇ ਜੇ ਉਹ ਵੀ ਲੱਗਦਾ ਹੈ ਕਿ ਕਿਸੇ ਦੀ ਦੱਬੀ ਵੀ ਆ ਜਾਂ ਕਿਤੇ ਖੁਰਦ-ਬੁਰਦ ਹੋਈ ਵੀ ਆ, ਉਹਨੂੰ ਕਢਾ ਲਓ, ਉਦੋਂ ਨਹੀਂ ਫਿਰ ਤੁਸੀਂ ਕੋਈ ਗੱਲ ਕਰੀ?
ਇਹ ਐਕਚੁਅਲੀ ਪਤਾ ਕੀ ਗੱਲ ਆ, ਜਿਹੜੇ ਸਾਡੇ ਪੁਰਾਣੇ ਬਜ਼ੁਰਗ ਤੇ ਜੀ ਉਹਨਾਂ ਦੇ ਵਿੱਚ ਇੰਨੇ ਫਿ- ਫਿਰਨ ਦੀ ਸ਼ਮਤਾ ਹੈ ਨਹੀਂ ਤੀ ਜੀ।
ਹੂੰ ਹੂੰ
ਤੇ ਹੁਣ ਮੇਰੇ ਡੈਡੀ ਜਾ ਕੇ ਜਿਹੜੇ ਸਾਡੇ ਅੱਜ ਦੇ ਟਾਈਮ 'ਚ ਨਹੀਂ, ਹੁਣ ਜਿਵੇਂ ਅਸੀਂ ਆ ਗਈ ਨਵੀਂ ਜਨਰੇਸ਼ਨ, ਹੁਣ ਸਾਨੂੰ ਇਹ ਚੀਜ਼ਾਂ ਬਾਰੇ ਪਤਾ ਲੱਗਿਆ ਵੀ ਜਿਹੜਾ ਸਾਡਾ ਹੱਕ ਆ ਸੀ ਅਸੀਂ ਆਪਣੇ ਹੱਕ ਪਿੱਛੇ ਨਹੀਂ ਲੜ ਸਕਦੇ, ਫਿਰ ਕੀ ਕਰਨੀ ਮੈਂਬਰੀ ਸਰਪੰਚੀ ਕੀ ਕਰਨੀਆਂ ਨੇ ਜੀ, ਹੈਂ ਕੀ ਕਰਾਂਗੇ ਚੌ- ਚੌਧਰੀ ਗ- ਗੇਰੇ ਨੂੰ ਆਪਾਂ ਨੂੰ ਜੀ।
ਹੂੰ
ਤੇ ਮੈਂ ਸਾਨੂੰ ਹੁਣ ਅੱਜ ਦੇ ਟਾਈਮ ਦੇ ਵਿੱਚ ਅਸੀਂ ਇਹੀ ਮੁੱਦਾ ਚੱਕਿਆ ਵੀ ਜਿਹੜਾ ਸਾਡਾ ਸ- ਹੱਕ ਆ ਜਿੱਥੇ ਤੱਕ ਅਸੀਂ ਬਾਹ ਲਾਵਾਂਗੇ ਜੀ।
ਹੂੰ ਹੂੰ
ਉਦੋਂ ਸਾਡੇ ਜਿਹੜੇ ਪੁਰਸ਼ ਪੁਰਖ ਤੇ ਪੁਰਾਣੇ, ਉਹਨਾਂ ਨੂੰ ਨਹੀਂ ਇੰਨੀ ਨੌਲੇਜ ਦੀ, ਨਹੀਂ ਪਤਾ ਤੀ ਕਦੇ ਕੁਝ।
ਹੂੰ
ਹੁਣ ਜਿਹੜੇ ਇਹਨੇ ਚਾਲੀ ਵਿੱਘੇ ਕਹਿ ਰਹੇ ਨੇ, ਇਹ ਸਾਡੇ ਪੁਰਾਣੇ ਪੁਰਖਾਂ ਦੇ ਟਾਈਮ ਦੇ ਇਹਨਾਂ ਨੇ ਵਧਾਇਆ ਹੋਇਆ ਆਪਣੀ ਮਰਜ਼ੀ ਨਾਲ।
ਹੂੰ
ਪਹਿਲਾਂ ਸੱਤ ਕਿੱਲੇ ਤੇ ਹੁਣ ਅੱਠ ਕਿੱਲੇ ਕਾਗਜ਼ਾਂ ਦੇ ਵਿੱਚ ਸ਼ੋਅ ਕਰਤਾ।
ਹੂੰ
ਉਹ ਸਾਨੂੰ ਫਸਾਤਾ, ਜਾਣੀ ਕਿ ਨਾ ਉੱਧਰ ਜੋਗੇ ਛੱਡਿਆ, ਨਾ ਉੱਧਰ ਜੋਗੇ ਛੱਡਿਆ ਇਹ।
ਹੂੰ ਜੀ। ਹੁਣ ਬੋਲੀ ਹੋ ਗਈ ਆ ਕੱਲ?
ਬੋਲੀ ਹੋ ਗਈ ਜੀ। ਬੋਲੀ ਦੇ ਨਾ ਤਾਂ ਬੀਡੀਓ ਸਾਹਿਬ ਆਏ ਨੇ, ਅਸੀਂ ਫਿਰ ਉੱਥੇ ਬੀਡੀਓ ਸਾਹਿਬ ਕੋਲੇ ਗਏ ਤੇ ਡੀਡੀਪੀਓ ਸਾਹਿਬ ਕੋਲੇ, ਤੇ ਫਿਰ ਜੇ ਨਾ ਕਿਸੇ ਨੇ ਸਾਡਾ ਹੱਥ ਫੜਿਆ, ਅਸੀਂ ਗਾਹਾਂ ਵੀ ਐਪਲੀਕੇਸ਼ਨ ਲਾਵਾਂਗੇ, ਅਸੀਂ ਡੀਸੀ ਦੇ ਵੀ ਪਹੁੰਚਾਂਗੇ ਜੀ।
ਹੂੰ
ਜਿੰਨਾ ਸਾਡਾ ਜ਼ੋਰ ਹੋਊਗਾ ਅਸੀਂ ਲਾਵਾਂਗੇ, ਬਾਹ ਲਾਵਾਂਗੇ ਜੀ। ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਜੀ।
ਜੀ। ਕੀ ਨਾਮ ਹੈ ਜੀ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਕੀ ਆ ਮਸਲਾ? ਕਿਉਂਕਿ ਵੀਰ ਨੇ ਜੋ ਦੱਸਿਆ, ਕਹਿੰਦੇ ਜੀ ਜ਼ਮੀਨ ਘੱਟ ਆ, ਬੱਤੀ ਵਿੱਘੇ ਬਾਹਰ ਨੇ, ਚਾਲੀ ਵਿੱਘੇ ਦੇ ਪੈਸੇ ਭਰਾਏ ਜਾ ਰਹੇ ਨੇ, ਜੋ ਐਸਸੀ ਭਾਈਚਾਰੇ ਦੀ ਸੰਵਿਧਾਨ ਦੇ ਮੁਤਾਬਕ ਜੋ ਬਣਦੀ ਆ ਉਹ ਵੀ ਹੱਕ ਨਹੀਂ ਪੂਰਾ ਮਿਲ ਰਿਹਾ।
ਆ ਜਾ ਰੇ।
ਹੂੰ
ਇਹ ਨਾ ਜੀ ਜਿਹੜੀ ਇੱਕ ਬਟਾ ਤਿੰਨ ਬਣਦੀ ਆ ਜ਼ਮੀਨ, ਇਹ ਜਿਹੜੀ ਸਾਡੀ ਸਾਨੂੰ ਪੂਰੀ ਨਹੀਂ ਮਿਲਦੀ।
ਹੂੰ ਹੂੰ
ਸਾਨੂੰ ਹਜੇ ਕੱਲ੍ਹ ਇਹ ਕਨਫਰਮ ਹੋਇਆ ਵੀ ਜਿਹੜੇ ਤਿੰਨ ਵੀ ਤਿੰਨ ਕਿੱਲੇ ਪਲਾਟ ਵਾਸਤੇ ਛੱਡੇ ਵੇ ਨੇ, ਉਹ ਐਸੀਆਂ ਦੇ ਵਿੱਚੋਂ ਛੱਡੇ ਵੇ ਨੇ ਰਿਜ਼ਰਵ।
ਹੂੰ ਹੂੰ
ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਦੀ ਵੀ ਸਾਨੂੰ ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਬਣਦਾ ਹੱਕ ਆ ਸਾਨੂੰ ਦਿੱਤਾ ਜਾਵੇ।
ਹੂੰ ਹੂੰ
ਇਹ ਜਿਹੜਾ ਸਾਡਾ ਹੱਕ ਆ ਇਹ ਤਾਂ ਸਾਨੂੰ ਮਿਲਣਾ ਚਾਹੀਦਾ।
ਹੂੰ
ਇਹੀ ਗੱਲ ਆ ਜੀ ਜਿਹੜੀ ਸਾਨੂੰ ਕਨ ਕੋਈ ਕਨਫਰਮ ਨਹੀਂ ਤੀ ਬਈ ਤੁਹਾਨੂੰ ਇਹ ਜਿਹੜੀ ਰਿਜ਼ਰਵ ਤਿੰਨ ਕਿੱਲੇ ਪਏ ਨੇ ਇਹ ਰਿਜ਼ਰਵ ਚੋਂ ਨੇ, ਨਾਲੇ ਜਿਹੜਾ ਉਹ ਰਿਜ਼ਰਵ ਵਾਸਤੇ ਛੱਡੀ ਆ ਉਹ ਰਿਜ਼ਰਵ ਵਾਸਤੇ ਇਹ ਕਹਿੰਦੇ ਉਹਨਾਂ ਵਿੱਚੋਂ ਐਸਸੀ ਨੂੰ ਹੀ ਮਿਲੂਗੀ।
ਹੂੰ ਹੂੰ
ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਹੱਕ ਆ ਸਾਨੂੰ ਜ਼ਰੂਰ ਮਿਲਣਾ ਚਾਹੀਦਾ। ਅਸੀਂ ਕਿਸੇ ਤੇ ਐਲੀਗੇਸ਼ਨ ਨਹੀਂ ਲਾਉਂਦੇ। ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰ ਤੋਂ ਇਹ ਅਪੀਲ ਕਰਦੇ ਹਾਂ ਵੀ ਜਿਹੜਾ ਸਾਡਾ ਹੱਕ ਆ ਸਾਨੂੰ ਮਿਲਣਾ ਚਾਹੀਦਾ ਜੀ।
ਹੂੰ ਜੀ। ਸੋ ਹਾਂਜੀ, ਕੀ ਨਾਮ ਹੈ ਜੀ?
ਹਰੀ ਸਿੰਘ ਆ ਜੀ।
ਹਰੀ ਸਿੰਘ ਜੀ, ਕੀ ਲੱਗਦਾ ਇਹ ਹੱਕ ਮਿਲ ਨਹੀਂ ਰਿਹਾ? ਦਾਅਵੇ ਤਾਂ ਕੀਤੇ ਜਾ ਰਹੇ ਨੇ ਕਿ ਹਰ ਇੱਕ ਨੂੰ ਭਾਰਤ ਦੇ ਵਿੱਚ ਪੂਰਾ ਉਹਦਾ ਬਣਦਾ ਹੱਕ ਆ ਜਿਹੜਾ ਮਿਲ ਰਿਹਾ ਹੈ।
ਦੇਖੋ ਜੀ, ਅਸੀਂ ਤਾਂ ਥੱਕ ਗਏ ਫਿਰਦੇ ਕੱਲ੍ਹ ਪਰਸੋਂ ਦੇ।
ਹੂੰ
ਸਾਨੂੰ ਡੀਟੀਪੀਓ ਨੇ ਵੀ ਕਹਿਤਾ ਤੀ ਵੀ ਤੁਹਾਡਾ ਹੱਕ ਤੁਹਾਨੂੰ ਮਿਲੂਗਾ।
ਹੂੰ
ਉਹਨੇ ਬੀਡੀਓ ਸਾਹਿਬ ਨੂੰ ਵੀ ਫੋਨ ਕਰਤਾ ਤੀ ਵੀ ਇਹਨਾਂ ਦਾ ਹੱਕ ਦਵਾਇਆ ਜਾਵੇ।
ਹੂੰ
ਜਦੋਂ ਅਸੀਂ ਕੱਲ੍ਹ ਗਏ ਜੀ ਬੋਲੀ ਤੇ, ਬੋਲੀ ਤੋਂ ਬਾਅਦ ਜੀ ਇਹਨਾਂ ਲਵੇ, ਉਹ ਕਹਿੰਦਾ ਵੀ ਜਿਹੜੇ ਤੁਹਾਡੇ ਤਿੰਨ ਕਿੱਲੇ ਅਜ਼ਾਰਬਰੇਸ਼ਨ ਚ ਕੱਟ, ਇਹਨਾਂ ਦੇ ਇੱਕ ਬਟਾ ਤਿੰਨ ਹਿੱਸਾ ਅਜ਼ਾਰਬਰੇਸ਼ਨ ਚ ਕੱਟਤਾ ਸੀ ਨੇ।
ਹੂੰ ਹੂੰ
ਅਸੀਂ ਕਿਹਾ ਜੀ ਉਹ ਤਾਂ ਤਿੰਨ ਚਾਰ ਸਾਲ ਹੋ ਗਏ ਬੰਜੜ ਪਈ ਆ, ਸਾਨੂੰ ਤਾਂ ਐ ਵੀ ਨਹੀਂ ਪਹਿਲਾਂ ਦੱਸਿਆ ਵੀ ਤੁਹਾਡੇ ਕਿੱਲੇ ਨੇ ਅਜ਼ਾਰਬਰੇਸ਼ਨ ਦੇ ਇਹ।
ਹੂੰ
ਜਾਂ ਤਾਂ ਸਾਨੂੰ ਸ਼ੋਅ ਕਰਦੇ ਵੀ ਤੁਹਾਡੇ ਤਿੰਨ ਕਿੱਲੇ ਨੇ, ਜਾਂ ਉਹਨਾਂ ਨੂੰ ਬੰਦਿਆਂ ਨੂੰ ਜਿਨ੍ਹਾਂ ਦੇ ਪਲਾਟਾਂ ਦੇ ਨਾਂ ਤੇ ਇਹ ਰੱਖੇ ਹੋਏ ਨੇ, ਜਾਂ ਉਹਨਾਂ ਨੂੰ ਪਲਾਟ ਦਿੰਦੇ ਜੀ। ਹੁਣ ਅਸੀਂ ਬੀਡੀਓ ਸਾਹਿਬ ਨੂੰ ਕਿਹਾ ਵੀ ਸਾਨੂੰ ਇਹ ਵੀ ਦੱਸ ਦਿਓ ਕਿਹੜੇ ਪਲਾਟ ਕੱਟੇ ਨੇ। ਉਹ ਕਹਿੰਦਾ ਦਸ ਕੁ ਪਲਾਟ ਕੱਟੇ ਨੇ ਇਹਨਾਂ ਨੇ, ਉਹ ਵੀ ਅਜ਼ਾਰਬਰੇਸ਼ਨ ਦੇ ਨੇ, ਦੂਏ ਨਹੀਂ ਹੈਗੇ ਜੀ, ਐਸਾ ਕੈਟੀਗਰੀ ਦੇ ਨੇ ਉਹ, ਦੂਏ ਬੰਦਿਆਂ ਦੇ ਕਿਸੇ ਦੇ ਨਹੀਂ ਹੈਗੇ।
ਅੱਛਾ, ਹਾਂ।
ਮੈਂ ਉਹਨੂੰ ਕਿਹਾ ਵੀ
ਨਹੀਂ, ਰਿਜ਼ਰਵ ਕੈਟਾਗਰੀ ਚੋਂ ਪਲਾਟ ਕੱਟੇ ਗਏ ਨੇ?
ਹਾਂਜੀ ਹਾਂਜੀ ਕੱਟੇ ਗਏ ਨੇ ਜੀ,
ਕੱਟਣ ਵੀ ਜਾਣੀ ਕਿ ਜਿਹੜੇ ਪਾਸ ਹੋਏ ਨੇ ਜੀ, ਉਹ ਸਿਰਫ ਦਸ ਹੋਏ ਨੇ ਜੀ।
ਪਾਸ ਹੋਏ ਨੇ ਦਸ ਪਲਾਟ ਜੀ।
ਠੀਕ ਹੈ।
ਐਸੀ ਕੈਟਾ ਕੱਟੋ ਇੱਥੇ।
ਹਾਂ,
ਮੰਨ ਲਓ ਹੁਣ ਜਿਹੜੇ ਸਾਡੇ ਐਸੀ ਕੈਟਾਗਰੀ ਦੇ ਨੇ ਉਹ ਪੰਜ ਘਰ ਨੇ ਜੀ, ਮੰਨ
ਹੂੰ
ਪੰਜ ਘਰ ਨੇ।
ਲਓ ਛੇ ਉਹ ਲਾ ਲਓ, ਫਿਰ ਦਸ ਕਿਹੜੇ ਹੋ ਗਏ ਜੀ?
ਹੂੰ ਅੱਛਾ।
ਜਾਂ ਤਾਂ ਫਿਰ ਜਾਲੀ ਸਰਟੀਫਿਕੇਟ ਬਣਾਏ ਵੇ ਹੋਣਗੇ ਜਾਂ ਪਿੰਡ ਦੇ ਵਿੱਚੋਂ, ਜਾਂ ਤਾਂ ਐਸੀ ਬੀਸੀਆਂ ਨੂੰ ਪਹਿਲ ਹੁੰਦੀ ਹੈ ਜੀ ਇਹ, ਜਾਂ ਤਾਂ ਉਹਦੇ ਤਹਿਤ ਜਿਵੇਂ ਜਿਹੜੀ ਕੈਟਾਗਰੀ ਨੂੰ ਮਿਲਨੇ ਨੇ ਉਹਦੇ ਤਹਿਤ ਇਹ ਵੰਡੇ ਜਾਣਗੇ ਜੀ ਇਹ।
ਹੂੰ ਹੂੰ ਹੂੰ
ਹੁਣ ਮੰਨ ਲਓ ਜੇ ਸਾਡੇ ਨੌ ਇਹ ਨਾ ਹੋਏ, ਫਿਰ ਇਹ ਇਹ ਪਲਾਟ ਤਾਂ ਕਿਸੇ ਨੂੰ ਮਿਲਨੇ ਨਹੀਂ ਹੈਗੇ।
ਜੇ ਮੰਨ ਕੇ ਚੱਲੀਏ ਜੀ ਐਸਸੀ ਕੈਟਾਗਰੀ ਦੇ ਨੇ ਤਾਂ ਸ- ਫਿਰ ਤਾਂ ਨਾ ਜੇ ਸਾਨੂੰ ਨਹੀਂ ਮਿਲੇ ਫਿਰ ਤਾਂ ਕਿਸੇ ਨੂੰ ਨਹੀਂ ਮਿਲਣੇ ਹੈਗੀ। ਪਹਿਲ ਸਾਡੀ
ਕੀ ਲੱਗਦਾ ਬਾਈ, ਪਲਾਟ ਕਦੋਂ ਕੁ ਕੱਟੇ ਗਏ ਸੀ? ਇਹ ਵੋਟਾਂ ਦੇ ਟਾਈਮ ਇਹ ਜ਼ਿਆਦਾ ਆਉਂਦੇ ਨੇ ਜਾਂ ਕਿ ਪਹਿਲਾਂ ਦਾ?
ਇਹ ਕੋਈ ਪਲਾਟ ਨਹੀਂ ਕੱਟੇ ਗਏ, ਇਹਦਾ ਰੌਲਾ ਬਹੁਤ ਪਿਆ ਜੀ। ਪਿੰਡ ਦੇ ਜਿਹੜੇ ਆਪਣੇ ਰਾਜਪੂਤ ਨੇ, ਸਾਰੇ ਪਰਿਵਾਰ ਨੇ, ਗਰੀਬ ਘਰ ਵਾਲੇ ਜੀ, ਇਕੱਠੇ ਹੋ ਕੇ ਇਹਨਾਂ ਨੇ ਤਿੰਨ ਕਿੱਲੇ ਛਡਾਏ ਤੇ ਜੀ।
ਹੂੰ
ਹਲੇ ਤੱਕ ਕੋਈ ਨਹੀਂ, ਨਾ ਤਾਂ ਉਹ ਕਿਸੇ ਗਰੀਬ ਨੂੰ ਨੀਰੇ ਜੋਗਾ ਦਿੰਦੇ ਨੇ ਉਹ, ਨਾ ਕਿ ਉਹਨੂੰ ਇਹ ਕਹਿੰਦੇ ਨੇ ਵੀ ਅਸੀਂ ਇਹਨਾਂ ਨੂੰ ਵਰਤੋਂ ਦੇ ਰੂੜੀ ਜੋਗੀ ਦਾ ਥਾਂ ਨਹੀਂ ਹੈਗੀ ਪਿੰਡ ਦੇ ਵਿੱਚ ਜੀ। ਸੜਕਾਂ ਦੇ ਉੱਤੇ ਤੁਹਾਡੇ ਸਾਹਮਣੇ ਦੇਖ ਲਓ ਰੂੜੀ ਲੱਗੀ ਪਈ ਹੈ ਜੀ, ਨਾ ਰੂੜੀ ਕਿਸੇ ਗੋਹਾ ਸਿੱਟਣ ਨੂੰ ਜਗ੍ਹਾ ਜੀ ਕਿਸੇ ਕੋਲੇ, ਨਾ ਉਹ ਆ। ਜਾਂ ਤਾਂ ਉਹਨਾਂ ਨੂੰ ਵੰਡ ਦੇਣ ਜੀ, ਸਾਰੇ ਪਿੰਡ ਨੂੰ ਦੇਣ ਜਿੰਨਾ ਵੀ ਆ ਵੀ ਹੱਕ ਆਉਂਦਾ ਜਿੰਨਾ ਜਿੰਨਾ ਵੀ ਆ।
ਹੂੰ
ਨਾ ਉਹਨਾਂ ਨੂੰ ਵੰਡੇ ਨੂੰ ਪੰਜ ਸਾਲ ਹੋ ਗਏ, ਬੰਜਰ ਪਈ ਆ ਜੀ, ਉਹ ਬੇਕਾਰ ਜਾ ਰਹੀ ਆ ਜੀ ਉਹ ਮੇਰੀ।
ਤੇ ਮੰਗ ਕੀ ਕਰਦੇ ਹੋ ਸਰਕਾਰ?
ਮੰਗ ਇਹ ਕਰਦੇ ਆ ਸਰਕਾਰ ਤੋਂ ਵੀ ਜਿਹੜੇ ਸਾਡਾ ਹੱਕ ਆ ਸਾਨੂੰ ਇੱਕ ਬਟਾ ਤਿੰਨ ਦਾ ਦਿੱਤਾ ਜਾਵੇ, ਜਿਹੜਾ ਗਰੀਬ ਲੋਕਾਂ ਦਾ ਹੱਕ ਆ ਉਹਨਾਂ ਨੂੰ ਦਿੱਤਾ ਜਾਵੇ। ਇਹ ਇਹੀ ਸਾਡੀ ਬੇਨਤੀ ਹੈ ਜੀ।
ਹੂੰ ਹਾਂਜੀ, ਕਰਨੀ ਜੀ ਗੱਲ। ਕੀ ਨਾਮ ਹੈ ਜੀ?
ਹਰਭਜਨ ਸਿੰਘ।
ਹਰਭਜਨ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਕਹਿ ਰਹੇ ਨੇ ਵੀਰੋ ਨਹੀਂ ਕਹਿੰਦੇ ਜੀ?
ਜੋ ਕਹਿੰਦੇ ਠੀਕ ਹੈ, ਜਿਹੜਾ ਬਣਦਾ ਹਿੱਸਾ ਇਹਨਾਂ ਨੂੰ ਦੇਣਾ ਚਾਹੀਦਾ ਜਿਹੜਾ ਦਾ ਜੀ।
ਹੂੰ
ਨੌ ਕਿੱਲੇ ਬਣਦੇ ਨੇ, ਇਹਨਾਂ ਨੂੰ ਦੇਣੇ ਚਾਹੀਦੇ ਨੇ ਆਪਦੇ ਜੀ।
ਕੀ ਕਾਰਨ ਕੀ ਮੰਨਦੇ ਹੋ ਜੀ, ਕਿਉਂ ਨਹੀਂ ਪੂਰੀ ਹੋ ਰਹੀ ਜ਼ਮੀਨ?
ਹੁਣ ਬਾਹ ਤਾਂ ਇਹ ਸੱਤ ਕਿੱਲੇ ਰਹੇ ਨੇ ਜੀ, ਪੈਸੇ ਅੱਠ ਅੱਠ ਕਿੱਲੇ ਦੇ ਭਰਾ ਰਹੇ ਨੇ ਜੀ। ਉਹ ਵੀ ਗਲਤੀ ਹੈ, ਪੰਚਾਇਤ ਨੂੰ ਚਾਹੀਦਾ ਜੀ ਇਹ, ਜਾਂ ਇਹਨਾਂ ਨੂੰ ਚਾਹੀਦਾ ਆਪਣੀ ਮਿਹਨਤੀ ਕਰਾਉਣ ਜੀ ਇਹ।
ਹਾਂ ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਮਸਲੇ ਨੂੰ?
ਮ- ਗੱਲ ਤਾਂ ਜੀ ਪੰਚਾਇਤ ਰੌਲਾ ਪਵਾ ਰਹੀ ਹੈ, ਗੱਲ ਕੋਈ ਨਹੀਂ ਹੈਗਾ ਇਹਦੇ ਵਿੱਚ।
ਹੂੰ ਹੂੰ
ਇਹਨੇ ਸਤਾਈ ਕਿੱਲੇ ਜ਼ਮੀਨ ਠੇਕੇ ਤੇ ਉੱਠਦੀ ਹੈ, ਨੌ ਕਿੱਲੇ ਇਹਨਾਂ ਦੇ ਬਣਦੇ ਨੇ।
ਹੂੰ
ਕਾਨੂੰਨ ਮੁਤਾਬਕ ਜੇ ਕਿੱਲੇ ਨੌ ਕਿੱਲੇ ਬਣਦੇ ਇਹਨਾਂ ਨੂੰ ਦਿੱਤੇ ਜਾਣ ਬਸ।
ਹੂੰ
ਸਾਡੀ ਤਾਂ ਇਹੀ ਮੰਗ ਹੈ ਵੀ ਜਿਹੜਾ ਦਾ ਗਰੀਬਾਂ ਦਾ ਹੱਕ ਨਾ ਮਾਰਿਆ ਜਾਵੇ। ਸਤਾਈ ਕਿੱਲੇ
ਹੂੰ ਕਿੰਨ ਕਿੰਨੇ ਟਾਈਮ ਤੋਂ ਇਹ ਇਦਾਂ ਹੀ ਚੱਲ ਰਿਹਾ ਜੀ?
ਇਹ ਤਾਂ ਜੀ ਸਾਡੀ ਸੁਰਤ ਤੋਂ ਪਹਿਲਾਂ ਚੱਲ ਰਿਹਾ।
ਹੂੰ ਉਦੋਂ ਪਤਾ ਨਹੀਂ ਸੀ ਬਜ਼ੁਰਗਾਂ ਨੂੰ।
ਉਦੋਂ ਪਤਾ ਨਹੀਂ ਤਾਂ ਪੁਰਾਣੇ ਬਜ਼ੁਰਗਾਂ ਨੂੰ, ਉਹ ਤਾਂ ਚੱਲ ਗਏ ਹੁਣ ਪਿੱਛੋਂ ਜੀ।
ਗੱਲ ਕੋਈ ਨਹੀਂ ਹੈਗੀ ਜੀ, ਇਹ ਤਾਂ ਰੌਲਾ ਪਾਉਣ ਵਾਲੀ ਗੱਲ ਹੈ ਪੰਚਾਇਤ ਦੀ।
ਹੂੰ
ਦੇਖੋ ਜੇ ਸਤਾਈ ਕਿੱਲੇ ਜ਼ਮੀਨ ਠੇਕੇ ਤੇ ਉੱਠਦੀ ਹੈ, ਸਰਪੰਚ ਕਹਿੰਦਾ, ਤਾਂ ਸਤਾਈ ਕਿੱਲੇ ਨੌ ਕਿੱਲੇ ਦੇ ਬਣਦੇ ਨੇ, ਇਹਨਾਂ ਨੂੰ ਦਿੱਤੇ ਜਾਣ ਬਸ।
ਹੂੰ ਜੀ।
ਬਾਕੀ ਸਾਨੂੰ ਬੜੇ ਗੱਲਾਂ ਨਹੀਂ ਆਉਂਦੀਆਂ, ਸਾਡਾ ਤਾਂ ਇੰਨੀ ਕੁ ਕਹਿਣੇ ਮੰਗਿਆ ਬਸ।
ਸੋ ਮਸਲਾ ਇਹ ਜੀ ਜੋ ਇੱਕ ਬਟਾ ਤਿੰਨ ਦੇ ਮੁਤਾਬਕ ਜੋ ਇਹਨਾਂ ਦੇ ਹੱਕ ਇਹਨਾਂ ਨੂੰ ਬਣਦਾ ਮਿਲਣਾ ਚਾਹੀਦਾ ਹੈ। ਫਿਲਹਾਲ ਅਧਿਕਾਰੀ ਕੀ ਕਹਿੰਦੇ ਨੇ, ਸਰਪੰਚ ਸਾਹਿਬ ਕੀ ਕਹਿੰਦੇ ਨੇ, ਉਹ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਇਸ ਮਸਲੇ ਦੇ ਵਿੱਚ ਪਿੰਡ ਦੇ ਸਰਪੰਚ ਗੁਰਪ੍ਰੀਤ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਉਹ ਫੋਨ ਚੁੱਕਦੇ ਨੇ, ਕੀ ਕਹਿੰਦੇ ਨੇ ਉਹ ਇਸ ਮਸਲੇ ਤੇ। ਰਿੰਗ ਜਾ ਰਹੀ ਆ।
ਹੈਲੋ,
ਹੈਲੋ, ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਜੀ punjabi lok channel ਤੋਂ।
ਹਾਂਜੀ
ਵੀਰ ਜੀ, ਮੈਂ ਪਿੰਡ ਆਇਆ ਸੀਗਾ, ਇੱਥੇ ਬੁਲਾਇਆ ਸੀ ਤੇ ਕੁਝ ਪਿੰਡ ਦੇ ਬੰਦਿਆਂ ਨੇ, ਉਹ ਕਹਿ ਰਹੇ ਨੇ ਕਿ ਪੰਚਾਇਤੀ ਜ਼ਮੀਨ ਹੈ ਜਿਹੜੀ ਸਾਡਾ ਬਣਦਾ ਹੱਕ ਆ ਇੱਕ ਬਟਾ ਤਿੰਨ ਦੇ ਮੁਤਾਬਕ ਸਾਨੂੰ ਮਿਲ ਨਹੀਂ ਰਿਹਾ।
ਹਾਂਜੀ
ਇਹਦੇ 'ਚ ਤੁਸੀਂ ਕੀ ਕਹੇਂਗੇ ਜੀ?
ਸਰ, ਇਹ ਗੱਲ ਹੋਈ ਸੀ। ਦੇਖੋ, ਪਹਿਲੀ ਗੱਲ ਤਾਂ ਉਹ ਮੇਰੇ ਕੋਲ ਆਏ ਨਹੀਂ ਜੀ।
ਜੀ
ਬੋਲੀ ਤੋਂ ਪਹਿਲਾਂ ਮੇਰੇ ਕੋਲ ਕੋਈ ਕਿਸੇ ਨੇ ਮੁੱਦਾ ਨਹੀਂ ਚੱਕਿਆ, ਕੋਈ ਨਹੀਂ ਆਇਆ ਜੀ।
ਠੀਕ ਹੈ ਜੀ।
ਇੱਕਦਮ ਉਹ ਬੋਲੀ ਤੇ ਆਏ।
ਠੀਕ ਹੈ ਜੀ।
ਉਹ ਕਹਿੰਦੇ ਵੀ ਆਪਦੇ ਪਿੰਡ ਦੀ ਬਿਆਲੀ ਕਿੱਲੇ ਸਿਆਮਲਾਟ ਹੈ। ਦੇਖੋ ਜੀ, ਪਹਿਲੀ ਵਾਰ ਮੈਂ ਬੋਲੀ ਕਰਵਾਈ ਹੈ, ਹੁਣ ਇਲੈਕਸ਼ਨ ਹੋਏ ਨੇ, ਤੁਹਾਨੂੰ ਪਤਾ ਹੈ।
ਹਾਂਜੀ ਹਾਂਜੀ।
ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਜੀ ਵੀ ਸਿਆਮਲਾਟ ਕਿੰਨੀ ਹੈ।
ਠੀਕ ਹੈ ਜੀ।
ਫਿਰ ਅਸੀਂ ਉਹਨਾਂ ਨੂੰ ਕਿਹਾ ਜੀ, ਇਹ ਗੱਲ ਕਹੀ ਮਹਾ ਵੀ ਆਪਣੇ ਬਿਆਲੀ ਕਿੱਲੇ ਨਹੀਂ ਹੈਗੇ, ਆਪਾਂ ਇਹਨੂੰ ਪੂਰੀ ਕਰ ਲਈਏ ਪਹਿਲਾਂ, ਵੀ ਜਿਹੜਾ ਤੁਹਾਡਾ ਹਿੱਸਾ ਹੈ।
ਹਾਂਜੀ
ਦੇਖੋ ਜੀ, ਮੈਂ ਤਾਂ ਇਹ ਘਰੇ ਰੱਖਣਾ ਨਹੀਂ ਜਾਂ ਮੈਨੂੰ ਕੋਈ ਇਹਦੀ ਉਹ ਨਹੀਂ ਆਉਣੀ, ਵੀ ਜਿਹੜਾ ਤੁਹਾਡਾ ਹੁੰਦਾ ਉਹ ਅਸੀਂ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਤਿੰਨ ਕਿੱਲੇ ਇਹਨਾਂ ਦੇ ਪਲਾਟਾਂ ਵਾਸਤੇ ਛੱਡੇ ਹੋਏ ਨੇ, ਜਿਹੜੇ ਗਰੀਬਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਨੇ।
ਜੀ।
ਇਹ ਇਹ ਕਹਿੰਦੇ ਵੀ ਸਾਡੇ ਦੋ ਕਿੱਲੇ ਬਣਦੇ ਨੇ ਹੋਰ।
ਹਾਂਜੀ।
ਅਸੀਂ ਇਹਨਾਂ ਨੂੰ ਕੱਲ ਪੰਚਾਇਤ ਨੇ ਇਹੀ ਗੱਲ ਕਹੀ ਸੀ ਜੀ, ਦੇਖੋ ਤੁਹਾਡੇ ਬਣਦੇ ਨੇ ਉਹ ਪਈ ਆ ਵੀ ਤੁਹਾਨੂੰ ਬਹਾ ਦਾਂਗੇ, ਵੀ ਪਹਿਲਾਂ ਆਪਾਂ ਆਪਣੀ ਜ਼ਮੀਨ ਤਾਂ ਪੂਰੀ ਕਰ ਲਈਏ ਜੀ।
ਹਾਂਜੀ।
ਬਿਆਲੀ ਕਿੱਲੇ ਸਾਡੀ ਜ਼ਮੀਨ ਦੇ ਇਹਨਾਂ ਦੇ ਕਹਿਣ ਮੁਤਾਬਕ ਹੈ ਸਰ, ਮੈਂ ਮੈਨੂੰ ਨਹੀਂ ਪਤਾ ਵੀ ਬਿਆਲੀ ਕਿੱਲੇ ਨੇ, ਇਹ ਖੁਦ ਇਹੀ ਕਹਿੰਦਾ ਸੀ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਮੈਂ ਇਹਨਾਂ ਨੂੰ ਕਿਹਾ, ਮੈਂ ਆਪਾਂ ਬਿਆਲੀ ਕਿੱਲੇ ਪੂਰੇ ਕਰ ਲਈਏ, ਤੁਹਾਡਾ ਬਣਦਾ ਹੱਕ ਦੇ ਦਾਂਗੇ, ਸਾਡੇ ਕਿਹੜਾ ਕੋਈ ਘਰ ਦੀ ਹੈ ਇਹ।
ਹਾਂਜੀ।
ਮੈਂ ਇਹਨਾਂ ਨੂੰ ਇੰਨੀ ਗੱਲ ਕਹੀ, ਇਹ ਕਹਿੰਦੇ ਸੀ ਰਿੱਟ ਪਾਉਣੇ ਆ ਜੀ, ਐਂ ਕਰਦੇ, ਉੱਥੇ ਸਾਰੀ ਪੰਚਾਇਤ ਬੈਠੀ ਸੀ।
ਹਾਂਜੀ, ਇਹ ਕਹਿੰਦੇ ਜੀ।
ਬਾਕੀ ਵੀਰ ਜੀ ਪਤਾ,
ਹਾਂਜੀ ਹਾਂਜੀ, ਦੱਸੋ ਵੀਰ ਜੀ।
ਬਾਕੀ ਤੁਸੀਂ, ਮੈਂ ਪੰਚਾਇਤ ਬੁਲਾਉਂਗਾ ਜੀ ਸਾਰੀ, ਠੀਕ ਹੈ ਜੀ, ਤੁਹਾਨੂੰ ਕਾਲ ਕਰੂੰਗਾ, ਤੁਸੀਂ ਵੀਰ ਜੀ ਆਇਓ।
ਠੀਕ ਹੈ ਜੀ। ਜ਼ਰੂਰ ਜੀ, ਜ਼ਰੂਰ।
ਠੀਕ ਹੈ ਜੀ। ਮੈਂ ਤੁਹਾਡਾ ਨੰਬਰ ਸੇਵ ਕਰ ਲਿਆ, ਮੈਂ ਇਸ ਟਾਈਮ ਪਟਿਆਲੇ ਆ, ਮੈਂ ਦਵਾਈ ਮੈਂ ਦਵਾਈ ਲੈਣ ਗਿਆ ਤਾਂ ਅਸੀਂ, ਮੈਂ ਤੁਹਾਨੂੰ ਕਾਲ ਕਰੂੰਗਾ, ਤੁਸੀਂ ਬੁਲਾਇਓ, ਕਿਉਂਕਿ ਦੇਖੋ ਅਸੀਂ ਕਿਸੇ ਦਾ ਹਿੱਸਾ ਮਾਰ ਕੇ ਕੀ ਲੈਣਾ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ, ਉਹ ਇਹ ਵੀ ਕਹਿ ਰਹੇ ਨੇ ਕਿ ਸਾਡੇ ਬਣਦੇ ਤਾਂ ਜੀ ਚਾਲੀ ਵਿੱਘੇ ਨੇ ਬਾਹ, ਅਸੀਂ ਬੱਤੀ ਵਿੱਘੇ ਹੋ ਰਹੇ ਹਾਂ, ਠੇਕਾ ਚਾਲੀ ਵਿੱਘੇ ਦਾ ਭਰ ਰਹੇ ਹਾਂ।
ਸਰ ਮੇਰੀ ਗੱਲ ਮੇਰੀ ਗੱਲ ਸੁਣੋ ਜੀ।
ਹਾਂਜੀ।
ਸਰ ਉਹ ਮੈਂ ਪਹਿਲੀ ਬੋਲੀ ਹੈ ਦੇਖੋ, ਉਹ ਮੇਰੇ ਠੀਕ ਹੈ ਨਾ, ਉਹ ਮੇਰੇ ਲਵੇ ਬਿਲਕੁਲ ਬੋਲੀ ਤੋਂ ਪਹਿਲਾਂ ਉਹਨਾਂ ਦਾ ਆਉਣ ਦਾ ਫਰਜ਼ ਬਣਦਾ ਸੀ ਨਾ ਕਿ ਨਹੀਂ ਬਣਦਾ ਸੀ ਸਰ ਮੇਰੇ ਕੋਲ, ਹਨਾ?
ਨਾ ਠੀਕ ਹੈ ਸਰਪੰਚ ਸਾਹਿਬ, ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਬੋਲੀ ਹੁਣ ਇੱਕ ਨੇ ਵੀਹ ਸਾਲ ਦੀ ਆ ਰਹੀ ਹੈ।
ਉਹ ਕਹਿੰਦੇ ਜੀ ਅਸੀਂ ਸਰਪੰਚ ਸਾਹਿਬ ਨਾਲ ਗੱਲ ਕਰੀ ਸੀ, ਕਹਿੰਦੇ ਉਹ ਕਹਿੰਦੇ ਨੇ ਜੇ ਕੋਈ ਉੱਪਰੋਂ ਸਾਨੂੰ ਲਿਖਤੀ ਆਊਗਾ ਅਸੀਂ ਕਰ ਲਾਂਗੇ।
ਨਹੀਂ ਸਰ, ਮੈਂ ਇਹਨਾਂ ਨੂੰ ਇਹ ਗੱਲ, ਇਹ ਮੈਨੂੰ ਕਹਿੰਦੇ ਵੀ ਅਸੀਂ ਉੱਥੇ ਚਿੱਠੀ ਦੇਤੀ, ਮੇਰੇ ਕੋਲ ਨਹੀਂ ਆਏ ਜੀ ਇਹ।
ਹਾਂਜੀ। ਠੀਕ ਹੈ ਜੀ।
ਬੋਲੀ ਤੋਂ ਪਹਿਲਾਂ ਸਰ ਮੇਰੇ ਕੋਲ ਆਉਣ ਦਾ ਫਰਜ਼ ਨਹੀਂ ਸੀ ਵੀ ਸਾਡੇ ਇੱਕਣ ਕਰਕੇ ਇੱਕਣ ਹੈ ਵੀ ਆਪਾਂ ਇਹਨੂੰ ਸੁਲਝਾਈਏ।
ਜੀ ਜੀ।
ਮੈਂ ਫੇਰ ਇਹ ਕਿਸੇ ਅਫਸਰ ਨਾਲ ਗੱਲ ਕਰਦਾ।
ਹਾਂਜੀ ਹਾਂਜੀ।
ਹੁਣ ਸਰ ਇੱਕਦਮ ਬੋਲੀ ਤੇ ਆ ਕੇ ਸਰਪੰਚ ਕਿਵੇਂ ਛੱਡ ਦੂਗਾ ਜੀ ਇੱਕਦਮ ਬੋਲੀ ਤੇ?
ਜੀ ਜੀ। ਜੀ ਜੀ ਜੀ, ਜ਼ਰੂਰ ਜੀ।
ਉਹ ਕਹਿੰਦਾ ਤੁਸੀਂ ਵੀ ਦੱਸੋ ਸਰ ਜੇ ਛੱਡ ਦੂਗਾ। ਮੈਂ ਕਿਹਾ ਵੀ ਪ੍ਰੋਸੈਸ ਹੁੰਦਾ, ਮੈਂ ਇਹਨਾਂ ਨੂੰ ਕਿਹਾ ਮੈਂ ਤੁਹਾਡੇ ਨਾਲ ਚੱਲੂੰਗਾ, ਅਫਸਰਾਂ ਦੇ ਪ੍ਰੋਸੈਸ ਕਰਾਂਗੇ, ਆਪਾਂ ਨੂੰ ਆਰਡਰ ਕਰਨਗੇ, ਆਪਦੇ ਨਾਲ ਤਾਂ ਬਿਆਲੀ ਕਿੱਲੇ ਪੂਰੇ ਹੋਣਗੇ, ਨਾਲੇ ਜਿਹੜਾ ਤੁਹਾਡਾ ਬਣਦਾ ਹੱਕ ਆ ਤੁਸੀਂ ਲੈ ਲਿਓ, ਮੈਂ ਕੀ ਕਰਨਾ ਜੀ ਉਹ।
ਹੂੰ, ਪ੍ਰੋਸੈਸ ਹੁੰਦਾ ਕੋਈ, ਪ੍ਰੋਸੈਸ ਦੇ ਮਤਲਬ। ਹਾਂਜੀ ਹਾਂਜੀ। ਜੀ। ਹਾਂਜੀ ਹਾਂਜੀ। ਜੀ, ਸਹੀ ਗੱਲ ਹੈ ਜੀ।
ਠੀਕ ਹੈ ਸਰ।
ਜੀ।
ਪਹਿਲੀ ਗੱਲ ਤਾਂ ਮੈਨੂੰ ਹਾਲੇ ਤੱਕ ਇਹ ਨਹੀਂ ਪਤਾ ਸੀ ਸਾਡੇ ਪਿੰਡ ਬਿਆਲੀ ਕਿੱਲੇ, ਇੱਕ ਨੇ ਬੋਲੀ ਹੁੰਦੀ ਆਉਂਦੀ ਹੈ ਸਰ, ਪੰਜਾਹ ਸਾਲ ਤੋਂ ਹੁੰਦੀ ਆ ਰਹੀ ਹੈ ਬੋਲੀ।
ਹਾਂਜੀ।
ਇਹ ਕਹਿੰਦੇ ਇਹਨਾਂ ਦੇ ਨਾਂ ਰਿਕਾਰਡ ਦੇ ਵਿੱਚ ਸਰ ਚਾਲੀ ਵਿੱਘੇ ਬੋਲਦੀ ਹੈ, ਇਹ ਕਹਿੰਦੇ ਅਸੀਂ ਪੈਂਤੀ ਵਾਹੁਣੇ ਆ।
ਜੀ।
ਹੁਣ ਦੱਸੋ ਮੈਂ ਕੀ ਤੋਂ ਲੈ ਕੇ ਦਵਾਂ? ਜੇ ਕਿਸੇ ਪਾਸੋਂ ਨਿਕਲੂਗੀ, ਮਿਣਤੀ ਹੋਊਗੀ ਤਾਂ ਹੀ ਹੋਊਗਾ ਜੀ ਸਿਸਟਮ।
ਹੂੰ ਹੂੰ। ਜੀ
ਮੈਂ ਆਪਦੀ ਜ਼ਮੀਨ ਚੋਂ ਤਾਂ ਨਹੀਂ ਸਾਰਿਆਂ ਦਾ ਪੰਜ ਵਿੱਘੇ ਦੇ ਕੇ ਪੂਰੀ ਕਰਨ ਲੱਗਿਆ।
ਜੀ ਜੀ। ਚਲੋ ਸਰਪੰਚ ਸਾਹਿਬ, ਸਾਡਾ ਸਾਨੂੰ ਬੁਲਾਇਆ ਉਹਨਾਂ ਨੇ, ਜੋ ਐਲੀਗੇਸ਼ਨ ਲਾਏ ਤੁਹਾਨੂੰ ਦੱਸਤੇ, ਤੁਹਾਡਾ ਫਰਜ਼ ਹੈ ਜੀ।
ਨਹੀਂ
ਅ, ਪੱਖ ਅਸੀਂ ਤੁਹਾਡਾ ਲੈ ਲਿਆ, ਸਾਡਾ ਫਰਜ਼ ਬਣਦਾ ਸੀ।
ਨਹੀਂ ਸਰ, ਮੇਰੀ ਗੱਲ ਸੁਣੋ, ਇਹ ਹਾਂ ਨਹੀਂ ਨਹੀਂ ਸਰ, ਇਹ ਪਤਾ ਗੱਲ ਕੀ, ਤੁਹਾਡਾ ਫਰਜ਼ ਜ਼ਰੂਰ ਬਣਦਾ ਸੀ।
ਹਾਂਜੀ।
ਮੇਰੀ ਇੱਕ ਰਿਕੁਐਸਟ ਹੈ, ਦੇਖੋ ਮੈਂ ਪੰਚਾਇਤ ਨੂੰ ਫੋਨ ਕਰੂੰਗਾ, ਸਾਰੀ ਨੂੰ ਮੈਂਬਰ ਬੁਲਾਉਂਗਾ।
ਜਦੋਂ ਵੀ ਤੁਸੀਂ ਬੁਲਾਏਂਗੇ ਉਹ ਅਸੀਂ ਉਦੋਂ ਵੀ ਆਵਾਂਗੇ ਜੀ।
ਹਾਂ ਹਾਂ ਹਾਂ
ਫਿਲਹਾਲ ਅਸੀਂ ਇਹ ਰਿਕਾਰਡਿੰਗ ਕਰ ਲਈ, ਇਹ ਵੀ ਚਲਾਉਂਦੇ ਹਾਂ, ਜੋ ਵੀ ਤੁਸੀਂ ਕਹੇਂਗੇ, ਜਦੋਂ ਵੀ ਬੁਲਾਏਂਗੇ ਅਸੀਂ ਜ਼ਰੂਰ ਪਹੁੰਚਾਂਗੇ ਜੀ।
ਹਾਂ ਅਸੀਂ ਆਪ ਨਹੀਂ ਸਰ, ਪਤਾ ਗੱਲ ਕੀ ਹੈ, ਰਿਕਾਰਡਿੰਗ ਗੱਲ ਹੋਰ ਆ, ਵੱਖ ਵੱਖੋ ਜਦ ਸਾਰੀ ਪੰਚਾਇਤ ਬੈਠੀ ਹੋਊਗੀ ਨਾ ਜੀ, ਅਸਲ ਵਿੱਚ ਤਾਂ ਤੁਸੀਂ ਉਹ ਚਲਾਇਓ, ਫਿਰ ਇੱਕ ਪਾਸੇ ਦਾ ਪੱਖ ਸੁਣ ਕੇ ਨਾ ਨਾ ਚਲਾਇਓ।
ਹਾਂਜੀ। ਭਾਜੀ ਪਤਾ ਵੀ ਕੀ ਆ, ਦੇਖੋ ਤੁਸੀਂ ਕਦੋਂ ਅਸੀਂ ਇੱਥੇ ਬਾਹਰ ਕਿਤੇ ਚੈਨਲ ਵੱਲੋਂ ਡਿਊਟੀ ਲੱਗ ਜੇ, ਦੋ ਦਿਨ ਨਾ ਟਾਈਮ ਲੱਗੇ, ਫਿਰ ਆਇਆ ਨਾ ਇਹਨੂੰ ਚਲਾ ਦਈਏ, ਜਿਹੜਾ ਵੀ ਤੁਹਾਡਾ ਪੱਖ ਹੋਊਗਾ ਦੁਬਾਰੇ ਅਸੀਂ ਜ਼ਰੂਰ ਚਲਾਵਾਂਗੇ ਉਹ, ਜਾਂ ਮਰਜ਼ੀ ਸਾਨੂੰ ਬੁਲਾ ਲਿਓ।
ਠੀਕ ਠੀਕ ਹੈ ਸਰ, ਠੀਕ ਹੈ,
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਸਾਡਾ ਫਰਜ਼ ਹੈ ਜੀ, ਜੋ ਵੀ ਹੋਊਗਾ ਤੁਹਾਡਾ ਪੱਖ ਅਸੀਂ ਉਹ ਵੀ ਚਲਾਵਾਂਗੇ।
ਠੀਕ ਹੈ, ਹਾਂਜੀ। ਨਹੀਂ ਸਰ, ਜਿਹੜਾ ਇਹਨਾਂ ਦਾ ਹੱਕ ਹੈ, ਤੇ ਮੇਰੀ ਗੱਲ ਸੁਣੋ ਜੀ, ਮੈਂ ਹੱਕ ਮਾਰ ਕੇ ਕੁਝ ਨਹੀਂ ਲੈਣਾ, ਇਹਨਾਂ ਦਾ ਹੱਕ ਆ, ਪਰ ਕੋਈ ਪ੍ਰੋਸੈਸ ਨਾਲ ਮਿਲੂਗਾ ਨਾ ਜੀ, ਇੱਕਦਮ ਬੋਲੀ ਤੇ ਆ ਕੇ ਕਿਵੇਂ ਮਿਲ ਜੂਗਾ?
ਹਾਂਜੀ। ਜੀ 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 ਜੀ। ਜੀ ਜੀ ਜੀ।
ਵੀਡੀਓ ਸਾਹਿਬ ਦਾ ਮੈਨੂੰ ਫੋਨ ਆਇਆ ਜੀ, ਵੀਡੀਓ ਸਾਹਿਬ ਕਹਿੰਦੇ ਪਿੰਡ ਦੇ ਦੋ ਕਿੱਲੇ ਬਣਦੇ ਨੇ। ਮੈਂ ਸਰ ਤੁਸੀਂ ਮੈਨੂੰ ਲਿਖ ਕੇ ਦੇ ਦਿਓ, ਮੈਂ ਛੱਡ ਦਿੰਦਾ।
ਹਾਂਜੀ। ਹਾਂਜੀ।
ਉਹ ਕਹਿੰਦਾ ਮੈਂ ਨਹੀਂ ਦੇ ਸਕਦਾ।
ਹਾਂਜੀ।
ਠੀਕ ਆ ਜੀ। ਮੈਂ ਕਿਹਾ ਫਿਰ ਸਰ ਮੈਂ ਕਿਵੇਂ ਛੱਡ ਦਵਾਂ ਜੀ ਏਦਾਂ?
ਹਾਂਜੀ ਹਾਂਜੀ।
ਠੀਕ ਨਹੀਂ ਜੀ ਗੱਲ? ਕੋਈ ਪ੍ਰੋਸੈਸ ਨਾਲ ਹੀ ਛੱਡੀ ਜਾਊ ਯਾਰ।
ਹਾਂਜੀ ਹਾਂਜੀ।
ਹੁਣ ਸ਼ਾਮ ਲਾਟ ਤਾਂ ਸਰ ਅਸੀਂ ਸਾਰੀ ਜਿਹੜੀ ਬੋਲੀ ਹੁੰਦੀ ਆ ਤੀਹ ਬੱਤੀ ਕਿੱਲਿਆਂ ਦੀ ਹੁੰਦੀ ਆ।
ਹਾਂਜੀ ਹਾਂਜੀ।
ਕਿੱਲੇ ਸਾਡੇ ਬਿਆਲੀ ਨੇ।
ਹੂੰ।
ਠੀਕ ਹੈ ਜੀ, ਫਿਰ ਇਹ- ਇਹਨਾਂ ਨੂੰ ਉਹ ਕਿੱਥੋਂ ਤਾਂ ਪੂਰੀ ਹੋਊਗੀ ਜੀ।
ਹਾਂਜੀ ਹਾਂਜੀ।
ਹਾਂ।
ਠੀਕ ਹੈ ਜੀ, ਧੰਨਵਾਦ ਸਰਪੰਚ ਸਾਹਿਬ।
ਠੀਕ ਹੈ ਸਰ। ਠੀਕ ਹੈ ਜੀ।
ਠੀਕ ਹੈ ਜੀ।
ਹੁਣ।
ਇਹ ਸਨ ਸਰਪੰਚ ਸਾਹਿਬ, ਇਹ ਕਹਿੰਦੇ ਜੀ ਮੇਰੇ ਕੋਲ ਪਹੁੰਚੇ ਨਹੀਂ, ਪਹਿਲਾਂ ਇਹ ਬੀਡੀਪੀਓ ਡੀਡੀਪੀਓ ਸਾਹਿਬ ਕੋਲ ਗਏ ਨੇ। ਸੋ ਪਹਿਲੀ ਬੋਲੀ ਆ, ਪਹਿਲੀ ਵਾਰ ਸਰਪੰਚ ਬਣਿਆ, ਸਾਨੂੰ ਵੀ ਇਸ ਬਾਰੇ ਪਤਾ ਨਹੀਂ ਸੀ। ਸੋ ਅੱਗੇ ਜਿਹੜਾ ਪ੍ਰੋਸੈਸ ਆ ਇਸ ਤੇ ਕੰਮ ਕਰਕੇ ਜਿਹੜੀ ਜ਼ਮੀਨ ਆ ਉਹ ਪੂਰੀ ਕੀਤੀ ਜਾਊਗੀ, ਸਰਪੰਚ ਸਾਹਿਬ ਦਾ ਇਹ ਕਹਿਣਾ ਹੈ। ਫਿਲਹਾਲ ਬੀਡੀਪੀਓ ਸਾਹਿਬ ਕੀ ਕਹਿੰਦੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਬੀਡੀਪੀਓ ਸਾਹਿਬ ਦਾ ਇਹਦੇ ਵਿੱਚ ਕੀ ਪੱਖ ਆ? ਬਲਜੀਤ ਸਿੰਘ ਸੋਹੀ ਨੇ ਬੀਡੀਪੀਓ, ਉਹ ਕੀ ਕਹਿੰਦੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ। ਬਲਜੀਤ ਸਿੰਘ ਸੋਹੀ ਜੀ।
ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਉਹ ਹਜੇ ਸਵਿਚਡ ਆਫ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ। जिस नंबर से आप संपर्क करना चाहते हैं वह अभी स्विच्ड ऑफ है। कृपया कुछ समय पश्चात।
ਸੋ ਬਲਜੀਤ ਸਿੰਘ ਸੋਹੀ ਬੀਡੀਪੀਓ ਸਾਹਿਬ ਦਾ ਫੋਨ ਹੈ ਜੀ ਜਿਹੜਾ ਉਹ ਸਵਿਚ ਬੰਦ ਆ ਰਿਹਾ ਹੈ। ਜੇ ਉਹ ਆਪਣਾ ਕੋਈ ਪੱਖ ਰੱਖਣਾ ਚਾਹੁੰਦੇ ਨੇ ਤਾਂ ਸਾਡਾ ਪਲੇਟਫਾਰਮ ਹਮੇਸ਼ਾ ਤਿਆਰ ਆ, ਉਹ ਕਦੇ ਵੀ ਆਪਣਾ ਪੱਖ ਆ ਜਿਹੜਾ ਉਹ ਰੱਖ ਸਕਦੇ ਨੇ। ਫਿਲਹਾਲ ਸਾਨੂੰ ਤਾਂ ਉਹ ਆ ਗਿਆ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, punjabi lok channel, ਪਾਸੋਂ।